ਤੈਨੂੰ ਪਤਾ ਨਹੀਂ ਤੋਂ ਹੁੰਨੇ ਆ ਸਟਾਰਟ, ਖਾ ਵੀ ਲਵਾਂਗੇ।
ਖਾਵਾਂਗੇ ਵੀ ਕੁਝ ਫੇਰ।
ਵਾਹ, ਤੈਨੂੰ ਲੁੱਕ ਚੈੱਕ ਕਰੋ, ਜਮਾਂ ਪੰਜਾਬੀਆਂ ਵਾਲੀ ਪੁਰਾਣੀ।
ਮੈਂ ਸੌਣ ਲੱਗਾ, ਮੈਂ ਬਹੁਤ ਤੁਹਾਡੇ ਫੋਲੋ ਕਰਕੇ ਤੁਹਾਡੇ ਇੰਨੀਆਂ ਵੀਡੀਓ ਦੇਖਿਆ, ਭੇਜੀਆਂ ਵੀ, ਸ਼ੇਅਰ ਵੀ ਕੀਤੀਆਂ ਸੀ।
ਠੀਕ ਹੈ, ਧੰਨਵਾਦ ਭਰਾ ਬਹੁਤ ਬਹੁਤ।
ਮੈਂ ਨਾ ਵਧੀਆ ਲੱਗਦੀਆਂ ਤੁਹਾਡੀਆਂ ਵੀਡੀਓ ਤਾਂ ਕਰਕੇ।
ਠੀਕ ਹੈ, ਠੀਕ ਹੈ ਬਾਈ। ਆਹ ਚੈੱਕ ਕਰੋ ਯਾਰ, ਆਹ ਬਹੁਤ ਹੀ ਸੋਹਣਾ ਵਾ
ਕੁੱਲੜਾ ਨੇ ਦੇਖੀ ਉਹਨੇ ਉਹਨੇ
ਟੇਸਟ, ਇੱਕੋ ਹੀ ਕੌਲੀ ਨੂੰ ਕਿਵੇਂ ਝਪੱਟੇ ਵਿੱਚ ਨਾ ਰਾਸ਼ ਆ ਯਾਰ। ਵਾਹ ਯਾਰ, ਬਹੁਤ ਰਾਸ਼। ਬਾਬਿਓ, ਹੋਪ ਕਰਦਾ ਤੁਸੀਂ ਸਭ ਵਧੀਆ ਹੋਵੋਗੇ। ਤਾਂ ਅੱਜ ਆਪਾਂ ਚੱਲੇ ਆਂ Bathinda ਸੱਭਿਆਚਾਰਕ ਮੇਲੇ ਤੇ, ਬਹੁਤ ਹੀ ਮਜ਼ਾ ਆਉਣ ਵਾਲਾ ਤੇ ਕਿਉਂਕਿ ਪੁਰਾਣੇ ਜਿਹੜੇ ਰਵਾਇਤੀ ਆਪਣੇ ਖਾਣੇ ਆ, ਬਾਣੇ ਆ, ਸਾਰਾ ਕੁਝ ਸ਼ੋਅ ਕੀਤਾ ਹੋਊਗਾ ਉੱਥੇ, ਸਾਰਾ ਕੁਝ ਐਨ ਪਿੰਡਾਂ ਵਾਲਾ ਹੋਊਗਾ। ਤੇ ਸਾਗ, ਮੱਕੀ ਦੀ ਰੋਟੀ, ਸੇਵੀਆਂ ਫੇਵੀਆਂ, ਜੋ ਵੀ ਆਪਣਾ ਪੰਜਾਬੀ ਕਲਚਰ ਦੇ ਵਿੱਚ ਹੁੰਦਾ ਵਾ, ਸਾਰਾ ਕੁਝ ਹੀ ਦਿਖਾਵਾਂਗੇ, ਕਿਵੇਂ ਦਾਣੇ ਭੁੰਨਦੇ ਸੀ ਭੱਠੀਆਂ ਦੇ ਉੱਤੇ। ਤਾਂ ਲਾਸਟ ਤੱਕ ਵਲੌਗ ਜ਼ਰੂਰ ਦੇਖਿਓ। ਨਿਕਲਦੇ ਹਾਂ ਆਪਾਂ Bathinda ਏ ਨੂੰ, ਆਪਾਂ ਹੈਗੇ ਆ ਮੋਗੇ ਹੁਣ, ਤੇ ਹੁਣ ਆਪਾਂ ਤੁਰਨ ਲੱਗੇ ਆ ਤੇ ਨਾਲ ਆ ਸੌਮਿਆ ਤੇ ਅਭੀ ਨੂੰ ਰਾਹ ਚੋਂ ਚੱਕਣਾ। ਤੇ ਚਲੋ ਵੀ ਮਿਲਦੇ ਆ ਜਾ ਕੇ Bathinda ਏ ਸਿੱਧਾ। ਆ ਜਾਓ ਬਾਬਿਓ। ਉਹ ਵੀ ਗੱਡੀ ਸਵੇਰੇ ਮੈਂ ਧੋ ਕੇ ਗਿਆ ਸੀ, ਪਰ ਹਵਾ ਅੱਜ ਬਹੁਤ ਚੱਲ ਰਹੀ ਆ, ਤਾਂ ਕਰਕੇ ਮੌਸਮ ਥੋੜਾ ਵੀਕ ਹੀ ਆ, ਤੇ ਤਾਂ ਕਰਕੇ ਮਿੱਟੀ ਮਿੱਟੀ ਹੋ ਗਈ ਆ ਗੱਡੀ ਦੇ ਉੱਪਰ। ਤੇ ਇੱਧਰ ਮੈਡਮ ਜੀ, ਸਤਿ ਸ੍ਰੀ ਅਕਾਲ। ਅੱਜ ਫੁੱਲ ਇੰਜੋਏ ਕਰਾਂਗੇ।
ਸਤਿ ਸ੍ਰੀ ਅਕਾਲ ਜੀ। ਮੈਂ ਮੈਂ ਚੱਲੀ ਮੇਲੇ।
ਇੱਧਰ ਅੱਖਾਂ ਵਿਖਾਇਓ ਮਾੜਾ ਜਿਹਾ। ਆਏ ਹਾਏ,
ਫਰੈਂਡਸ, ਆਪਾਂ ਕਰਾ ਲਈਏ ਹੁਣ ਟੈਂਕੀ ਨੂੰ ਫੁੱਲ ਤੇ ਪੈਸੇ ਹੋ ਗਏ ਗੁੱਲ, ਤੇ ਹੁਣ ਆਪਾਂ ਚੱਲੇ ਆ ਟੈਂਕੀ ਫੁੱਲ ਕਰਾ ਕੇ Bathinda ਏ ਦੇ ਵੱਲ ਨੂੰ। ਰਾਹ ਪਤਾ
ਪਤਾ ਮੈਨੂੰ।
ਤੈਨੂੰ ਤਾਂ ਸਭ ਪਤਾ ਗਾ, ਇਹਨੂੰ ਤੇ ਗਰਮੀ ਆਈ ਵੀ ਆ ਮੁੰਡੇ ਨੂੰ ਇੰਨੀ ਜ਼ਿਆਦਾ। ਲਓ ਜੀ ਫਰੈਂਡਸ, ਹੁਣ ਆਪਾਂ ਪਹੁੰਚ ਚੁੱਕੇ ਕਿ ਪਿੰਡ 'ਚ। ਪਿੰਡ ਦਾ ਨਾਮ ਨਵਾਬ ਦੱਸ ਮੈਨੂੰ।
ਬਰਗਾੜੀ।
ਬਰਗਾੜੀ ਪਿੰਡ ਹੈ।
ਐਂ ਲੱਗਦਾ ਨਾ ਇੱਧਰ ਫਿਲਮਾਂ ਜੀਆਂ ਬਣਦੀਆਂ ਹੁੰਦੀਆਂ ਨਾ ਸ਼ੇਰ ਵਾਲੀਆਂ।
ਆ ਉਹ ਨਹੀਂ ਹੁੰਦਾ ਹੁੰਦਾ ਮੈਨ ਵਰਸਸ ਵਰਲਡ ਹਨਾ, ਵਾਈਲਡ, ਉਹ ਵਾਲਾ ਸੀਨ ਜਿਹਾ ਲੱਗਦਾ ਪਿਆ। ਸ਼ੂਟ ਕਰਨਾ ਹੋਵੇ ਨਾ ਵੀ ਆਪਾਂ ਹਨਾ ਬਾਹਰ ਚੱਲੇ ਦੇ ਜੰਗਲ ਹੋਣਗੇ ਯੂ ਐਸ ਏ ਦੇ ਉਹਦੇ।
ਉਹ ਵੀ ਮਿੱਤਰੋ ਕਹਿੰਦੇ ਕਿੱਥੇ ਆ ਗਏ, ਕਹਿੰਦੇ ਆ ਗਿਆ। ਓਏ ਪਿੱਛੇ ਗੱਲ ਤਾਂ ਸੁਣ,
ਇਹ ਕਹਿੰਦੇ ਕਹਿੰਦੇ ਮੈਂ
ਇੰਨੀ ਦੂਰੋਂ ਲੱਭ ਜਾਂਦੇ ਬੰਦੇ ਕਿਵੇਂ ਆ?
ਲੱਭ ਜਾਂਦੇ। ਗੱਲ ਤਾਂ ਸੁਣ, ਪਿੱਛੇ ਤੁਹਾਡੇ ਮੈਂ ਕਿਹਾ ਵਿਆਹ ਚੱਲੀ ਜਾਂਦਾ ਬਾਬੇ ਉਧਰ ਹੈ।
ਹਾਂ, ਆਹੋ, ਵਿਆਹ ਚੱਲੀ ਜਾਂਦਾ।
ਵਿਆਹ ਤਾਂ ਨਹੀਂ। ਹੋਰ ਉਸਤਾਦ ਜੀ ਠੀਕ ਠਾਕ ਹੋ?
ਠੀਕ ਆ, ਵਧੀਆ।
ਠੀਕ ਹੈ ਤਾਂ ਵਧੀਆ
ਆਹ ਕੀ ਕਰੋ, ਬਾਡੀ ਬਿਲਡਰ ਆਹ ਯਾਦ ਕੀਤੀ।
ਯਾਰ। ਚੱਲੀਏ ਚੱਲ। ਮਿੱਤਰੋ, ਅਭੀ ਨੂੰ ਬਿਠਾ ਲਿਆ ਤੇ ਬਹੁਤ ਹੀ ਮਜ਼ਾ ਆਉਣ ਵਾਲਾ, ਕਿਉਂਕਿ ਅੱਠ ਵਜੇ ਹੋਣਾ ਮੇਲਾ ਸਟਾਰਟ।
ਇਹਦਾ ਸਵੀਟਾ ਵੀ ਚੱਕ ਲਿਆ ਤੇ
ਆਪਾਂ ਉਸ ਤੋਂ ਪਹਿਲਾਂ ਝੀਲਾਂ ਘੁੰਮਾਂਗੇ, Bathinda ਘੁੰਮਾਂਗੇ। ਅੱਜ ਤੁਹਾਨੂੰ ਸਾਰਾ Bathinda ਵਿਖਾਵਾਂਗੇ, ਥਰਮਲ ਪਲਾਂਟ ਦਿਖਾਵਾਂਗੇ।
ਓ
ਬੱਲੇ ਬੱਲੇ, ਖਾਵਾਂਗੇ ਵੀ ਕੁਝ ਫੇਰ।
ਤਾਂ ਚੱਲਦੇ ਆ ਆਪਾਂ ਬਰਗਾੜੀ ਤੋਂ ਹੁੰਨੇ ਆ ਸਟਾਰਟ। ਖਾ ਵੀ ਲਵਾਂਗੇ। ਵਾਹ, ਤੈਨੂੰ ਖਾਣ ਤੋਂ ਬਿਨਾ ਹੋਰ ਕੁਝ ਆਉਂਦਾ?
ਨਹੀਂ, એનર્ਜੀ
ਬਸ ਫਿਰ ਖਾਈ ਤੂੰ,
ਆ ਗਈ ਓਏ। ਹੈਲੋ ਹੈਲੋ ਦੀ
ਕਾਇਮ ਰਹਿੰਦੀ ਐਨਰਜੀ
ਫਿਰ ਮੇਰੇ ਤੋਂ ਗਾਲਾਂ ਖਾਇਆ ਕਰ, ਡੇਲੀ ਡੇਲੀ ਗਾਲਾਂ ਖਾਇਆ ਕਰ।
ਆਵਾਜ਼ ਕਿੱਥੋਂ ਆਈ?
ਢਿੱਡ ਨਹੀਂ ਭਰਦਾ ਗਾਲਾਂ ਨਾਲ, ਕੱਲੇ ਕੰਨ ਭਰਦੇ ਆ।
ਹਾਂਜੀ, ਡਿਲੀਵਰੀ ਬॉय।
ਚਲੋ ਬਾਬੇ ਚੱਲਦੇ ਆਂ।
ਚਲੋ ਜੀ, ਚਲਦੇ ਆਂ, ਬਾਏ।
ਕਹਿੰਦੇ ਆ ਉਹ ਇਤਿਹਾਸਿਕ ਜਗ੍ਹਾ ਜਿੱਥੇ ਸਾਡਾ ਚਲਾਨ ਹੋਇਆ ਸੀ, ਆਪਾਂ ਗਾਣਾ ਸ਼ੂਟ ਕੀਤਾ ਸੀ ਗੋਨਿਆਣਾ ਖੁਰਦ, ਤੇ ਉੱਥੇ ਜਾਣ ਲਈ ਆਹ ਨਾਕਾ ਲੰਘਣਾ ਪੈਂਦਾ ਸੀ। ਸ਼ੁਕਰ ਹੈ ਅੱਜ ਨਾਕਾ ਹੈ ਨਹੀਂ, ਨਹੀਂ ਮੈਨੂੰ ਇੱਥੋਂ ਇੰਨਾ ਕੁ ਡਰ ਲੱਗਦਾ ਹੁੰਦਾ, ਭਾਵੇਂ ਬੰਦਾ ਜਿੰਨੀ ਮਰਜ਼ੀ ਪਾਵਰ ਚ ਆ, ਪਰ ਮੈਨੂੰ ਬਹੁਤ ਡਰ ਲੱਗਦਾ। ਸਾਡਾ ਮੋਟਰਸਾਈਕਲ ਦਾ ਚਲਾਨ ਵੀ ਨਹੀਂ, ਸਿੱਧਾ ਬੌਂਡ ਕੀਤਾ ਸੀਗਾ ਇਹਨਾਂ ਨੇ।
ਯਾਦਗਾਰ ਨਾ
ਯਾਦਗਾਰੀ ਗੇਟ ਆ, ਇੱਥੇ ਹੀ ਇੱਥੇ ਇੰਨੀ ਭਕਾਈ ਕੀਤੀ ਇਹਦੇ ਵਿੱਚ ਬਹਿ ਕੇ।
ਮਤਲਬ ਮੋਟਰਸਾਈਕਲ ਛਡਾ ਲਿਆ ਸੀ, ਆਰਸੀ ਬੰਦੇ ਨੇ ਰੱਖ ਲਈ ਸੀ, ਕਹਿੰਦਾ ਵੀ ਆਪਾਂ ਚਲਾਨ ਪਾ ਦਿੰਨੇ ਆ। ਆਰਸੀ ਹਲੇ ਤੱਕ ਨਹੀਂ ਮੋੜੀ। ਪੁਲਿਸ ਵਾਲਿਆਂ ਦੀ ਗੱਲ ਆ, ਮੈਂ ਨਾਂ ਨਹੀਂ ਲੈਣਾ ਹੁਣ ਕਿਸੇ ਦਾ।
ਸਾਲ ਹੋ ਗਿਆ, ਇਹ ਵੀ ਦੱਸ ਦੋ, ਆਹੀ ਦਿਨਾਂ ਚ ਸੀਗਾ।
ਸਾਲ ਹੋ ਗਿਆ, ਆਹੀ ਦਿਨ ਚੱਲਦੇ ਸੀ ਜਮਾ ਸੇਮ। ਪਰ ਸੱਚੀ ਕਹਿੰਦਾ ਅੱਜ ਵੀ ਯਾਦ ਆ ਯਾਰ ਉਹ ਚੀਜ਼।
ਪੰਜਾਬ ਚ ਟੋਲ ਬੰਦ ਹੋ ਗਏ ਤੇ
ਪੰਜਾਬ 'ਚ ਟੂਲ ਇੱਥੇ ਕਿਸਾਨੀ ਕਾਰਡ ਚੱਲਦਾ Bathinda ਏ ਵਾਲਾ, ਇੱਥੇ ਵੀ ਨਹੀਂ ਚੱਲਦਾ ਕਈ ਵਾਰੀ। ਭਾਨੇ ਸਿੱਧੂ ਦਾ ਬੜਾ ਚੱਕਰ ਪਿਆ ਸੀ Bathinda ਏ ਵਾਲੇ ਟੂਲ ਤੇ। ਇਹ ਉਹ ਟੂਲ ਆ ਮੇਰੇ ਹਿਸਾਬ ਨਾਲ।
ਹਮ, ਅੱਛਾ, ਉਰੇ ਨਹੀਂ ਚੱਲਦੇ ਕਿਸਾਨੇ?
ਚੱਲਦੇ ਆ।
ਕਹਿੰਦੇ ਜਿਹਨੂੰ ਪਤਾ ਹੋਵੇ ਟੋਲ ਪਲਾਜ਼ਾ ਅੱਗੇ ਆਊਗਾ ਤੇ ਮੈਂ ਉਹਨੂੰ ਕਿਹਾ ਪਿੰਡ ਦੇ ਵਿੱਚੋਂ ਕੱਢ ਲੈਣੇ।
ਉਹ ਨਹੀਂ, ਇਹ ਸਿਰਫ ਦਿਖਾਉਣ ਲਈ ਆਏ ਸੀ। ਪਤਾ ਤਾਂ ਹੈ ਮੈਨੂੰ ਪਿੰਡ ਇੱਧਰ ਦੀ ਨਿਕਲਦਾ ਇੱਕ ਹੋਰ, ਪਹਿਲਾਂ ਹੀ ਮੁੜ ਜਾਣਾ ਸੀ।
ਤੇ ਦਿਖਾਉਣ ਨੂੰ ਪੈਸੇ ਲਾ ਤੇ ਪਏ ਨੇ।
ਸਿਰਫ ਟੂਲ ਪਲਾਜ਼ਾ ਵਿਖਾਉਣ ਨੂੰ, ਇਹਨੂੰ ਮਾੜਾ ਜਿਹਾ ਯਾਦ ਤਾਜ਼ਾ ਕਰਾਉਣੀ ਸੀ ਨਾ ਇਹਨੂੰ।
ਅੱਛਾ, ਵੀ ਆ ਤਾਜ਼ਾ ਕੁੰਡਾ ਕਰਾ ਕੇ ਹੀ ਜਾਣਾ ਜਦੋਂ ਵੀ ਆਉਣਾ ਇੱਥੇ, ਮਤਲਬ ਕਹਿਣ ਦਾ ਭਾਵ ਇਹ ਹੈ।
ਹਾਂ ਕੁੰਡਾ, ਹਾਂ ਇਹ ਜਗ੍ਹਾ ਹੀ ਸਾਡੀ ਕੁੰਡੇ ਵਾਲੀ ਆ ਇਹ।
ਕਿੰਨਾ ਓਵਰਲੋਡ ਕੀਤਾ ਹੋਇਆ ਉਹ ਦੇਖੋ।
ਵਾਹਿਗੁਰੂ, ਆਹ ਚੀਜ਼ਾਂ ਨੂੰ ਦੇਖ ਕੇ ਨਾ ਆਪਣੇ ਪੰਜਾਬ ਦਾ ਹਾਲ ਇੰਨਾ ਮਾੜਾ ਹੋ ਰਿਹਾ ਨਾ। ਦੇਖ ਸ਼ੀਸ਼ਾ ਕਿੱਥੇ ਲਾਇਆ ਭੈਣ ਦੇ। ਕਹਿੰਦੇ ਕਿੱਥੇ ਆ ਗਏ, ਕਹਿੰਦੇ ਆ ਗਏ ਮਿੱਤਰੋ Bathinda ਏ ਜਿਹਦੀ ਗਏ।
Bathinda ਏ ਆ ਕੀ ਆ ਕੀ ਆ ਕੀ ਆ ਕੀ
ਇੱਧਰੋਂ ਵੀ ਚੈੱਕ ਕਰੋ, ਇਹ ਥਰਮਲ ਪਲਾਂਟ ਆ, ਇਹ ਬਣਾਏ ਸੀ ਸੁਖਬੀਰ ਬਾਦਲ ਨੇ ਤੇ ਇੱਥੇ ਪਹਿਲਾਂ ਬਿਜਲੀ ਬਣਦੀ ਹੁੰਦੀ ਸੀਗੀ ਤੇ ਹੁਣ ਇਹ ਬੰਦ ਆ ਇਸ ਟਾਈਮ, ਸਰਕਾਰ ਬਦਲਣ ਕਰਕੇ ਨਹੀਂ ਕੰਟੀਨਿਊ ਚਲਾਏ ਤੇ ਕਹਿੰਦੇ ਵੀ ਖਪਤ ਜ਼ਿਆਦਾ ਹੁੰਦੀ ਆ, ਪਰ ਫਿਰ ਵੀ ਬਹੁਤ ਵਧੀਆ ਸੋਰਸ ਸੀਗਾ ਇੱਕ ਬਿਜਲੀ ਲਈ।
ਤੇ ਹੁਣ
ਤੇ ਆਪਾਂ ਹੁਣ ਆ ਗਏ ਆ Bathinda ਏ ਵਾਲੀਆਂ ਝੀਲਾਂ ਤੇ ਤੇ ਇੰਜੋਏ ਕਰਾਉਨੇ ਆ ਤੁਹਾਨੂੰ ਸਾਰਾ ਵਲੌਗ। ਤਾਂ ਚਲੋ ਵੀ ਮਿੱਤਰੋ ਚੱਲਦੇ ਆ। ਡੈਡੀ, ਮੈਨੂੰ ਲੱਗਾ ਪਤਾ ਨਹੀਂ ਕਹਿੰਦੀ ਡੈਡੀ, ਮੈਂ ਤੇਰਾ ਡੈਡੀ, ਤੇਰਾ ਡੈਡੀ ਇੱਥੇ ਕਿੱਥੋਂ ਆ ਗਿਆ?
ਡੈਡੀ ਡੈਡੀ ਐਨੇ ਸਾਰੇ ਟੈਡੀ ਪਤਾ ਲੈ ਕੇ ਜਾਵਾਂਗੇ ਐਲੀਫੈਂਟ।
ਮੈਨੂੰ ਲੱਗਾ ਕਿਤੇ ਕਹਿੰਦੀ ਡੈਡੀ।
ਆਪਾਂ ਜਾਵਾਂਗੇ ਨਹਿਰ ਤੇ ਇੱਕ ਦਿਨ,
ਨਹਿਰ ਨਹੀਂ ਵਾਗਲੋ ਝੀਲ ਆ।
ਝੀਲ ਜਾਵਾਂਗੇ ਦੇਖਣ।
ਕਰ ਲਓ ਵੀ ਮਿੱਤਰੋ, ਆ ਵਾ ਯਾਦਗਾਰੀ
ਆ
ਬੀਮਾ ਸ਼ਕਤੀ ਚ ਆ ਗਿਆ।
ਜਹਾਜ਼ ਬਣਾਇਆ ਹੋਇਆ ਫੌਜੀ ਦਾ। ਇੱਧਰ ਚੈੱਕ ਕਰੋ, ਆ ਥਰਮਲ ਪਲਾਂਟ ਆ, ਦੇਖੋ ਬਹੁਤ ਹੀ ਸੋਹਣੇ ਲੱਗਦੇ ਪਏ ਆ।
ਆ ਬੀਮਾ ਸ਼ਕਤੀ ਚ ਆ ਗਿਆ ਮੈਂ।
ਬੀਮਾ ਸ਼ਕਤੀ ਆ ਗਿਆ, ਕਹਿੰਦੇ ਫ੍ਰੀ ਫਾਇਰ ਵਾਲਿਆਂ ਨੂੰ ਬੜਾ ਬੀਮਾ ਸ਼ਕਤੀ ਪਸੰਦ ਆ।
ਬੀਮਾ ਸ਼ਕਤੀ ਹੈ ਫ੍ਰੀ ਫਾਇਰ। ਇਹ ਤੁਸੀਂ ਫ੍ਰੀ ਫਾਇਰ ਤੋਂ ਉਤਰਦੇ ਹੁੰਦੇ ਆ ਨਾ ਆਪਾਂ।
ਆਹੋ ਆਹੋ ਆਹੋ।
ਇਹ ਤਾਂ ਉਹ ਦ੍ਰਿਸ਼ ਹੈ। अब हम जाएंगे झील पे देखने दृश्य। देख बीमा शक्ति ਤੇ ਆ ਗਏ अमरिंदर गिल।
ਆਵੇ ਕੈਪਟਨ ਜਾਂਦਾ।
फ्रेंड्स, हम पहुंच चुके हैं झील के पास। ਆਦੇ ਕਿੰਨੇ ਸੋਹਣੇ ਬੱਤਖ ਨੇ। ਆ ਗਈ ਆ ਬੱਤਖ। ਇੱਥੇ ਖਾਣ ਪੀਣ ਨੂੰ ਬੜੀ ਸਾਰੀ ਰੇਹੜੀਆਂ ਰੂੜੀਆਂ ਲੱਗੀਆਂ ਹੋਈਆਂ। ਕਿੰਨਾ ਸੋਹਣਾ ਹੈ ਨਾ ਇਹ ਚੀਜ਼, ਬਹੁਤ ਸੋਹਣੀ। ਹੈਲੋ ਗਾਇਸ, ਦਾ ਨਵਾਬ ਗਿੱਜ ਚੁੱਕਿਆ ਪੂਰਾ ਪੂਰਾ, ਕਿਉਂਕਿ ਇਹਨੂੰ ਅਸੀਂ ਰਾਹ ਦੱਸਦੇ ਮੇਲਾ ਰਹਿ ਗਿਆ ਪਿੱਛੇ, ਕਿਉਂਕਿ ਅਸੀਂ ਚੜ ਗਏ ਸੀ ਪੁੱਲ ਤੇ। ਮੈਂ ਕਹੀ ਜਾਂਦੇ ਵੀ ਉਹ ਮੋੜ ਮੁੜਨਾ, ਕਹਿੰਦਾ ਨਹੀਂ ਨਹੀਂ ਅਗਲਾ ਮੁੜਨਾ।
ਅੱਛਾ ਤੂੰ ਕਹਿਦਾ ਮੈਨੂੰ ਮੋੜ ਮੁੜਨਾ,
ਤੇ ਮੈਂ ਉੱਥੇ ਕੀ ਕਿਹਾ ਸੀ? ਕਹਿੰਦਾ ਨਹੀਂ ਨਹੀਂ ਉੱਪਰ ਚੜ ਕੇ ਇੱਧਰ ਨੂੰ ਜਾਣਾ। ਤੇ ਪੂਰਾ ਖਿਜਿਆ ਪਿਆ।
ਮੈਂ ਤਾਂ ਨਾ ਹੁਣ ਗਾਲਾਂ ਨਾ ਸੁਣ ਲਈ। ਕੇ ਜਾਣਾ ਬੰਦਾ ਹੁਣ ਇੱਕ ਕੰਮ ਕਰੇ, ਗੱਡੀ ਚਲਾਵੇ ਕਿ ਹੁਣ ਤੇ ਪਹਿਲਾਂ ਤੁਹਾਨੂੰ ਮੈਪ ਖੋਲ ਕੇ ਦਵੇ।
ਤੇ ਹੁਣ ਆਪਾਂ ਮੁੜ ਕੇ ਹੁਣ ਮੇਲੇ ਤੇ ਜਾਣਾ। ਮੈਪ ਖੋਲ ਕੇ ਦੇਵੇਗੀ ਕਿ ਤੁਹਾਨੂੰ ਪਤਾ ਹੈ।
ਤੁਹਾਨੂੰ ਆਈ ਨਹੀਂ ਪਤਾ ਲੱਗਦਾ ਵੀ ਫੋਟੋਆਂ ਕਿੱਥੋਂ ਡਿਲੀਟ ਕਰਨੀ ਆ। ਹਾਂ
ਪੂਰਾ ਭਖਿਆ ਵੇ।
ਆ ਜਾ ਯਾਰ, ਐ ਥੋੜੀ ਹੁੰਦਾ। ਹੁਣ ਰੋਂਗ ਸਾਈਡ ਜਾਣਾ ਪੈਣਾ।
ਕੀ ਹਾਲ ਹੈ?
This is your personal matter Bobby.
Personal ਮੈਂ ਕਿ ਤੇਰੇ ਵੀ ਗਾਲਾਂ ਪਿੱਛੇ ਹੀ ਪੈ ਰਹੀਆਂ ਨੇ, ਮੈਂ ਪ- ਪਤਾ ਇਧਰੋਂ ਗਲਤ ਦੱਸਿਆ। ਹੇ ਰੱਬਾ, ਤੇ ਹੁਣ ਚੱਲੇ ਆਂ ਮੇਲੇ ਤੇ, ਪਹੁੰਚਦੇ ਆ ਰਾਹ ਦੇ ਵਿੱਚ। ਨਵਾਬ ਹੋਇਆ ਗੁੱਸੇ ਇੰਨੇ ਜ਼ਿਆਦਾ ਭਖਿਆ ਪਿਆ, ਲਾਲ ਹੋ ਗਿਆ ਵਿਚਾਰਾ। ਚੱਲ ਕੋਈ ਨਹੀਂ। ਕੀ ਖਾਣੀ ਹੈ ਪੁੱਤ ਨੇ? ਕੈਂਡੀ ਖਾਣੀ ਹੈ? ਮੇਲੇ ਤੋਂ ਦਵਾਵਾਂਗੇ ਤੈਨੂੰ।
ਉਹ ਜਾ, ਚੁੱਪ ਕਰ।
ਚੱਲ ਚੱਲ, ਆਏ ਆਏ, ਕੋਈ ਨਹੀਂ ਕੋਈ ਨਹੀਂ। ਲੈ ਲੈ ਲੈ
ਕੀ ਗੱਲ, ਮੇਲਾ ਦੇਖਣਾ ਮੇਲਾ?
ਲੈ, ਕੀ ਹੈ ਕੀ ਹੈ?
ਕੀ ਅੱਗੇ ਮੇਲਾ ਜਾਂ ਮੇਲਾ ਜਾਂ Bathinda e ਆਏ ਹੀ ਆਏ।
ਨਵਾਬ ਹੀ ਹੈ, ਨਵਾਬ ਹੀ ਹੈ, ਗੁੱਸਾ ਹੀ ਹੈ, ਗੁੱਸਾ ਹੀ ਹੈ, ਮੇਲਾ ਹੀ ਮੇਲਾ ਹੀ ਹੈ। ਬਸ ਆਪਾਂ ਪਹੁੰਚ ਚੁੱਕੇ ਆ ਬਸ ਮੇਲੇ ਦੇ ਵਿੱਚ, ਤੁਹਾਨੂੰ ਇਹ ਦਿਖਾਉਂਦੇ ਮੇਲਾ। ਫਰੈਂਡ, ਸਾਹਮਣੇ ਮੇਲਾ ਤੇ ਹੈਗੀ ਟ੍ਰੈਫਿਕ ਤੇ ਨਵਾਬ ਹੈਗਾ ਖਿਜੇ ਹੋਇਆ। ਤੇ ਪਹੁੰਚਦੇ ਆਪਾਂ ਮੇਲੇ ਤੇ ਤੇ ਚੱਲਦੇ ਆ। ਟ੍ਰੈਫਿਕ ਬਹੁਤ ਜ਼ਿਆਦਾ, ਕਿਉਂਕਿ ਟ੍ਰੈਫਿਕ ਵੀ ਨਹੀਂ ਸੀ ਵੈਸੇ, ਠੀਕ ਹੀ ਸੀ। ਟ੍ਰੈਫਿਕ ਤਾਂ ਹੈਗਾ ਹੀ ਹੈ, ਪਰ ਅਸੀਂ ਰੋਂਗ ਸਾਈਡ ਤੋਂ ਆ ਗਏ। ਚੱਲਦੇ ਹਾਂ ਹੁਣ, ਗਾੜੀ ਆਪਾਂ ਕਰਦੇ ਹਾਂ ਪਾਰਕ ਤੇ ਘੁੰਮਦੇ ਆਪਾਂ ਮੇਲੇ ਤੇ। ਆਹੀ ਪਾਰਕਿੰਗ ਹੈ।
ਹਾਂ ਦੇ ਬਸ ਇੱਥੋਂ
ਬਹੁਤ ਹੈ ਨਾ ਰਸ਼ ਹੈ। ਕੋਈ ਨਹੀਂ ਭਰਾਵਾ, ਇਹ ਰੁਕ ਜਾਂਦੇ ਆ, ਐਡਾ ਹੱਥ ਦੇਣ ਲੱਗ ਗਿਆ।
ਜਾ ਦੇ ਫਿਰ।
ਟੈਨਸ਼ਨ ਨਾ, ਜਿੰਦੇ ਦਾ ਭਰਾ ਇਹਦਾ ਨਾ ਓਕੇ ਆ, ਪੂਰੀ ਓਕੇ ਗੱਲਬਾਤ Bathinda e ਚ।
ਤਿੱਤੀਆਂ ਖਾ ਲਓ ਤਿੱਤੀਆਂ।
Bathinda e ਚ ਅਗਰ ਤਿੱਤੀਆਂ ਪੂਰੀਆਂ ਓਕੇ ਆ ਵੀਰ।
ਕਿਹੜੀਆਂ ਤਿੱਤੀਆਂ?
ਤੇ ਤੱਤੀਆਂ
ਕਿਹੜੀਆਂ?
ਓਏ ਨਾ Bathinda e.
ਤੱਤੀਆਂ। ਦੋ ਗੱਡੀਆਂ ਦੇ ਵਿੱਚ ਆਪਾਂ ਆਪਣੀ ਗੱਡੀ ਲਾਵਾਂਗੇ। ਝੂਟ ਝੂਟੇ ਦੇ ਛੋਟੇ ਜਿਹੇ ਲੱਗਦੇ ਆ, ਬਾਕੀ ਦੇਖਦੇ ਜਾ ਕੇ ਹੁਣ ਮਜ਼ਾ ਆਊਗਾ। ਚਲੋ ਜੀ ਚੱਲੀਏ। ਕਰਤੀ ਪਾ ਗੱਡੀ ਬੰਦ ਕਰ।
ਉਹ ਜਹਾਜ਼ ਵੀ ਆ।
ਮਿੱਤਰੋ ਕਹਿੰਦੇ ਕਿੱਥੇ ਕਹਿੰਦੇ ਪਹੁੰਚ ਚੁੱਕੇ ਆ ਸਿੰਗਾਪੁਰ ਏਅਰਲਾਈਨ। ਇਹ ਮੇਲਾ ਨਹੀਂ ਮੈਨੂੰ ਲੱਗਦਾ ਕੋਈ ਏਅਰਪੋਰਟ।
ਕਾਪੀਰਾਈਟ ਆ ਜੂ ਸਾਨੂੰ।
ਆਏ ਹਾਏ, ਸੁੱਖ ਵਿਚਾਰਾ ਮਿਸ ਕਰ ਰਿਹਾ, ਕਹਿੰਦਾ ਮੈਂ ਆਉਣਾ ਮਗਰ ਆ ਗਿਆ ਤਾਂ। ਤੇ ਆਹ ਸਿੰਘ ਲਾਈਨ ਚੈੱਕ ਕਰੋ ਯਾਰ, ਬਹੁਤ ਹੀ ਸਿਸਟਮ ਹਲੇ ਇਹਨਾਂ ਨੇ ਜਗਾਇਆ ਨਹੀਂ, ਜਿਵੇਂ ਹੀ ਰਾਤ ਹੋਊਗੀ ਉਦੋਂ ਹੀ ਜਗਾਉਣਗੇ।
ਲਓ ਜੀ ਫਰੈਂਡਸ, ਤਿੰਨ ਸਾਲ ਦੇ ਬੱਚਿਆਂ ਦੇ ਲਈ ਫ੍ਰੀ ਹੈ, ਬਾਕੀ ਸਾਰੇ ਲਈ ਟਿਕਟ ਹੈ ਚਾਰ ਚਾਰ ਸੌ, ਪੰਜ ਚਾਰ। ਨਵਾਬ, ਕਿੰਨੇ ਟਿਕਟ ਲੈ ਲਈ? ਹੱਸਿਆ ਮਸਾ ਹੱਸਿਆ, ਨਹੀਂ ਤਾਂ ਵਿਚਾਰਾ ਹੱਸਦਾ ਵੀ ਨਹੀਂ ਸੀ। ਚਲੋ ਚੱਲਦੇ ਆਪਾਂ ਸਿੰਗਾਪੁਰ ਏਅਰਲਾਈਨ ਦੇ ਅੰਦਰੋਂ, ਫਿਰ ਆਪਣੀ ਹੋਏਗੀ। ਤੇ ਚੱਲਦੇ ਆਪਾਂ ਸਿੰਗਾਪੁਰ ਦੇ ਅੰਦਰੋਂ, ਚੱਲਦੇ ਇਧਰੋਂ ਚੱਲਦੇ ਆ ਨਾ।
ਲੋ ਵੀ ਕਰਨ ਲੱਗਿਆ ਐਂਟਰ ਸਿੰਗਾਪੁਰ ਚ।
ਬਾਏ ਫਰੈਂਡ।
ਟੋਪੀ
ਮੁਹੱਬਤ ਰੰਗ ਲਾਈ।
ਲੋ ਵੀ ਜਹਾਜ਼ ਐਡਾ ਕੀ ਆ, ਪਾਇਲਟ ਵੀ ਬੈਠ ਉਸ ਪੈਸੇਂਜਰ
ਕੀ ਬਾਤ ਹੈ ਜੱਟਾ।
ਕੀ ਬਾਤ ਹੈ,
ਕ੍ਰੈਸ਼ ਇਹਨੂੰ ਕਾ ਕ੍ਰੈਸ਼ ਨਹੀਂ
ਹੀ ਬਾਈ ਦੀ ਕਿਆ ਐਂਟਰੀ ਹੈ ਬਾਬੇ, ਚੈੱਕ ਕਰੋ
ਕੀ ਬਾਤ ਹੈ, ਕੀ ਐਂਟਰੀ ਹੈ ਵੀਆਈਪੀ ਲੋਕ।
ਵੀਆਈਪੀ ਐਂਟਰੀ ਆਏ ਆ ਹਨਾ, ਐ ਲੱਗਦਾ ਨਾ ਵਿਆਹ ਤੇ ਆ ਗਏ। ਦਾ ਇਹ ਮੇਲਾ ਸਿੰਗਾਪੁਰ ਵਾਲਿਆਂ ਨੇ ਲਵਾਇਆ ਹੋਇਆ, ਸਿੰਗਾਪੁਰ ਦਾ ਹੀ ਸਾਰਾ ਕੁਝ ਸ਼ੋਅ ਕੀਤਾ, ਪੰਜਾਬ ਦਾ ਨਕਸ਼ਾ ਬਣਾਇਆ ਤੇ ਪਿੰਡ ਖੇਤ ਨਜ਼ਾਰੇ ਕਬੱਡੀ ਜੋ ਵੀ ਆਪਣਾ ਪੰਜਾਬ ਚ। ਉਹ ਵੀ ਇੱਧਰ ਰਿੰਗ ਲਾਈਟ ਤੇ ਲੈ ਰਿਹਾ, ਨਜ਼ਾਰਾ ਬਣਾ ਰਹੇ ਆ ਮੁੰਡੇ। ਲੱਗਦਾ ਜਿੱਦਾਂ ਕੋਈ ਵਿਆਹ ਤੇ ਵਿਆਹ ਦੀ ਐਂਟਰੀ ਹੁੰਦੀ ਹੈ ਇਦਾਂ। ਜੋਕਰ ਚੈੱਕ ਕਰੋ।
ਓ ਭਾਈ, ਇੱਕ ਤਾਂ ਬਸਤਾਦ ਪੱਤਿਆਂ ਵਾਲਾ ਹੀ ਆ, ਗੁੱਡੇ ਗੱਡੇ ਲੁੱਟਣ ਨੂੰ ਸਹੀ ਆ।
ਚਲੋ ਜੀ, ਦੁਬਈ ਦੇ ਅੰਦਰ ਐਂਟਰੀ।
ਇਹ ਤਾਂ ਹਾਲੇ ਬਣਾ ਰਹੇ ਆ ਟਾਵਰ।
ਹਾਂ, ਫਿਰ ਹਲੇ ਦਸ ਵਜੇ ਸਟਾਰਟ ਹੋਣਾ।
ਸੇਲਾਂ ਚੈੱਕ ਕਰੋ ਬਾਬਿਓ, ਕਹਿੰਦਾ ਨਾਲੇ ਦੋ ਸੌ ਲਿਖਿਆ ਨਾਲੇ ਸੇਲ ਲਈ।
ਨਾਲੇ ਦੋ ਸੌ ਲਿਖਿਆ, ਨਾਲੇ ਲੈ ਇੱਧਰ ਢਾਈ ਸੌ ਲਿਖਤਾ, ਪੰਜਾਹ ਵਧਾ।
ਲਓ ਵੀ ਇਧਰ ਢਾਈ ਸੌ ਚੈੱਕ ਕਰੋ। ਸੋ ਮੈਂ ਲੈਣਾ ਕੁਛ, ਅੱਜ ਹੀ ਦਿਲ ਖੁੱਲਿਆ।
ਐ ਇਹ ਡਿਸਾਈਡ ਜਿਹਾ ਕਰੋ।
ਸਾਰੀ ਲੀੜਿਆਂ ਦੀ ਆ ਮਾਰਕੀਟ ਬਣਾਈ ਆ, ਬਹੁਤ ਛੋਟੀ ਵੀ, ਤੇ ਡੇਢ ਸੌ, ਦੋ ਸੌ, ਤਿੰਨ ਸੌ ਤੋਂ ਸਟਾਰਟ ਆ। ਵਧੀਆ ਚੀਜ਼ ਆ, ਹਨਾ?
ਇਹ ਇੱਥੇ ਕਹਿੰਦੇ ਪੰਜਾਬੀ ਮਿਊਜ਼ੀਅਮ
ਹਾਂ, ਮੈਂ ਉਹੀ ਦੇਖ ਰਿਹਾ, ਕਿੱਥੇ ਆ ਯਾਰ।
ਫਰੈਂਡਸ, ਵੈਸੇ ਅਸੀਂ ਮੇਲਾ ਦੇਖਣ ਆਏ ਸੀ, ਸੱਭਿਆਚਾਰਕ ਮੇਲਾ, ਤੇ ਅੰਦਰ ਜਾ ਕੇ ਜਦੋਂ ਦੇਖਿਆ ਤੇ ਕੁਝ ਹੋਰ ਹੀ ਮੇਲਾ ਚੱਲਦਾ ਪਿਆ ਸੀ ਇੱਥੇ। ਤੇ ਆਪਾਂ ਆਹ ਮੇਲਾ ਨਹੀਂ ਦੇਖਣ ਆਏ ਸੀਗੇ। ਇੱਥੇ ਦੋ ਮੇਲੇ ਲੱਗੇ ਆ Bathinda ਏ ਦੇ ਵਿੱਚ, ਤੇ ਆਪਾਂ ਸੱਭਿਆਚਾਰਕ ਮੇਲੇ ਦੇ ਵਿੱਚ ਜਾ ਕਿ ਉੱਥੇ ਚੀਜ਼ਾਂ ਜੋ ਨੇ, ਇਹੋ ਜਿਹੇ ਮੇਲੇ ਤਾਂ ਹਰ ਸ਼ਹਿਰ ਦੇ ਲੱਗਦੇ ਆ ਤੇ ਹਰ ਜਗ੍ਹਾ ਲੱਗਦੇ ਰਹਿੰਦੇ। ਜਿਹੜਾ ਮੇਲਾ ਦੇਖਣ ਜਾ ਰਹਾ ਉਹ ਹੈਗਾ ਸੱਭਿਆਚਾਰਕ ਮੇਲਾ। ਜਾਂਦੇ ਆਪਾਂ ਹੁਣ ਉਹ ਲੋਕੇਸ਼ਨ ਦੇ ਵਿੱਚ। ਇੱਧਰ ਅਸੀਂ
ਇਹ ਤਾਂ ਲਹਿੰਗੇ ਤੇ ਸ਼ਰਾਬ ਡੋਲ ਦੂੰ ਵਾਲਾ।
ਫਰੈਂਡਸ, ਅਸੀਂ ਵੀ ਅੱਜ ਆ ਗਏ Bathinda ਏ ਸ਼ਹਿਰ ਦੇ ਵਿੱਚ ਤੇ ਘੁੰਮਦੇ ਆ ਬੱਸ ਅੱਡੇ Bathinda ਏ, ਤੇ ਰੋਂਗ ਮੇਲੇ ਵਿੱਚ ਪਹੁੰਚ ਗਏ ਅਸੀਂ।
ਕਿਸਾਨ ਦੀ ਤਾਂ ਡਾਊਨ। Bathinda ਆ ਗਿਆ ਬੱਸ ਅੱਡਾ।
ਦੋ ਮੇਲੇ ਲੱਗੇ ਸੀ, ਚਾਅ ਚਾਅ ਚ ਪਤਾ ਹੀ ਨਹੀਂ ਲੱਗੇ ਕਿਹੜੇ ਮੇਲੇ 'ਚ ਪਹੁੰਚ ਗਏ।
ਆਏ ਤਾਂ ਬਹੁਤ ਟਾਈਮ ਪਤਾ ਹੀ ਹੋਣ ਲੱਗਾ Bathinda ਏ ਆਏ।
ਤੇ ਅਸੀਂ ਆਉਣਾ ਸੱਭਿਆਚਾਰ ਮੇਲੇ ਤੇ ਜਾਣਾ ਸੀ, ਤੇ ਇੱਧਰ ਦਾ ਲਹਿੰਗੇ ਤੇ ਸ਼ਰਾਬ ਡੁੱਲੀ ਜਾਂਦੀ ਸੀ। ਤੇ ਹੁਣ ਇਹ ਮੈਂ ਚੱਲੇ ਆ ਦੂਜੇ ਮੇਲੇ ਤੇ। ਉਹੀ ਮੈਂ ਸੋਚਿਆ, ਮੈਂ ਅੰਦਰ ਵੜੀ ਤੇ ਕੁਝ ਹੋਰ ਹੀ ਚੱਲੀ ਜਾਂਦਾ ਉੱਥੇ ਤਾਂ। ਤੇ ਆਪਾਂ ਜਾਣਾ ਸੱਭਿਆਚਾਰ ਮੇਲੇ ਤੇ, ਕਿਉਂਕਿ ਤੇ ਹਰ ਚੀਜ਼ ਹਨਾ ਸੱਭਿਆਚਾਰ ਨਾਲ ਦਰਸਾਇਆ, ਪੰਜਾਬ ਦੇ ਸੱਭਿਆਚਾਰ ਨਾਲ ਦਰਸਾਇਆ ਗਿਆ ਹੋਇਆ, ਤੇ ਖਾਣ ਪੀਣ ਚੀਜ਼ਾਂ ਬਹੁਤ ਬਣੀਆਂ ਹੋਈਆਂ ਉੱਥੇ। ਇੱਥੇ ਤਾਂ ਕੁਝ ਹੋਰ ਹੀ ਚੱਲਿਆ, ਤਾਂ ਅੰਗਰੇਜ਼ਾਂ ਦਾ ਪੀਜ਼ਾ ਬਰਗਰ ਸੀਗਾ ਇਹ ਵਾਲੇ ਮੇਲੇ ਤੇ ਤਾਂ। ਤੇ ਚਲੋ ਚੱਲਦੇ ਆ ਆਪਾਂ ਮੇਲੇ ਦਾ ਲੈ ਜਾਗਦੇ ਗੁਰੂਆਂ ਦਾ।
ਮੇਲਾ ਜਾਗਦੇ ਜੁਗਨੂਆਂ ਦਾ ਤਾਂ ਵੱਡਾ ਹਨਾ ਉਹਦੇ ਨਾਲੋਂ।
ਓ ਜੀ, ਇਹ ਮੇਲਾ ਵੱਡਾ ਹੋ ਆ। ਆ ਚੰਡੋਲ ਕਿੱਡਾ ਵੱਡਾ ਲੱਗਾ, ਇੱਥੇ ਝੂਟਾ ਲਊਂਗੀ। ਉੱਥੇ ਤਾਂ ਨਿੱਕਾ ਜਿਹਾ ਲੱਗਿਆ ਸੀਗਾ। ਆ ਬੈਸਟ ਇੱਥੇ ਉਹ ਵਾਲਾ ਵੀ ਹੈਗਾ, ਐਰੋਪਲੇਨ ਵਾਲਾ ਝੂਟਾ।
ਹੋਰ ਵੀ ਲਓ ਵੀ ਮਿੱਤਰੋ, ਆਹ ਮੇਲਾ ਬਹੁਤ ਵੱਡਾ ਯਾਰ। ਇਹਦੇ ਪੁਲਿਸ ਵੀ ਆ,
ਆਹ ਦੇਖੋ ਕਿੱਡਾ ਵੱਡਾ ਝੂਟਾ। ਚਲੋ ਜੀ, ਚੱਲਦੇ ਆ ਕਾ।
ਐਂਬੂਲੈਂਸ ਵੀ ਆ। ਵਾਹ ਯਾਰ, ਆਹ ਤਾਂ ਬਹੁਤ ਸੋਹਣਾ ਯਾਰ, ਪਰ ਇੱਥੇ ਮੈਨੂੰ ਲੱਗਦਾ ਪਾਰਕਿੰਗ ਦਾ ਚੱਕਰ।
ਇਹ ਮੇਲਾ ਵਧੀਆ ਵਾ, ਇਹਨੂੰ ਹੁਣ ਐਕਸਪ੍ਰੈਸ
ਉਹ ਵੀ ਮਿੱਤਰੋ ਸਹੀ ਜਗ੍ਹਾ ਹੋਣਾ ਆ, ਤੇ ਇਹ ਆ ਹਸਪੀਟਲ ਦੇ ਜਮਾਂ ਸਾਹਮਣੇ ਆ ਮੇਲਾ। ਤੇ ਪਹਿਲਾਂ ਆਪਾਂ ਗਲਤੀ ਜਾ ਵੜੇ ਸੀ ਸਿਟੀ,
ਸਿਟੀ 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 ਬਾਲਾ ਸਿਟੀ।
ਪਹਿਲਾਂ ਆਪਾਂ ਲਹਿੰਗੇ ਤੇ ਸ਼ਰਾਬ ਡੋਲ ਵਾਲੇ ਮੇਲੇ ਤੇ ਪਹੁੰਚ।
ਪਹਿਲਾਂ ਤਾਂ ਆਪਾਂ ਗਲਤ ਮੇਲੇ। ਲਓ ਵੀ ਅੰਦਰ ਜਾ ਕੇ ਮੈਨੂੰ ਲੱਗਦਾ ਉਹਦੇ ਨਾਲੋਂ ਵੱਡੀਆਂ ਚੰਡੋਲਾਂ ਇੱਥੇ, ਤੇ ਦੇਖਦੇ ਆ ਅੰਦਰ ਜਾ ਕੇ ਕੀ ਬਣਦਾ। ਮਿੱਤਰੋ ਬੰਦੇ ਘੱਟ ਤੇ ਪੁਲਿਸ ਜ਼ਿਆਦਾ ਇੱਥੇ, ਵੀ ਆਈ ਪੀ ਗੱਡੀਆਂ ਲਈ ਆ।
ਉਹਨਾਂ ਤੇ ਪਕਾਉਂਦਾ ਹੈ ਲੰਗਰ ਖਾਲਸਾ। ਬਾਬੇ ਦਾ ਲੰਗਰ ਤੇ ਆਉਂਦਾ ਹੈ ਲੰਗਰ ਖਾਲਸਾ।
ਲਓ ਵੀ ਮਿੱਤਰੋ, ਆ ਆਇਆ ਅਸਲੀ ਸੱਭਿਆਚਾਰਕ ਸਪੈਸ਼ਲ ਮੇਲਾ, ਢਾਡੀ ਜੱਥਾ ਲੱਗਿਆ ਹੋਇਆ।
ਵਾਹ ਜੀ ਵਾਹ। ਤੇ ਆਓ ਕਹਿ ਕੇ ਲੰਗਰ ਲੱਗਣੇ ਚਾਹੀਦੇ ਨੇ, ਮੇਲੇ ਲੱਗਣੇ ਚਾਹੀਦੇ ਨੇ, ਗਿਆਨ ਦਾ ਲੰਗਰ ਤੇ ਸਰੀਰ ਦੀ ਭੁੱਖ ਪੂਰੀ ਕਰਨ ਵਾਲਾ ਲੰਗਰ।
ਲਓ ਵੀ ਗਿਆਨ ਦਾ ਲੰਗਰ।
ਕੀ ਕਹਿ ਕੇ ਗਏ ਕਿ ਪੈਂਦਾ ਮੁੱਲ ਰਹੇ ਹਮੇਸ਼ਾ ਮੇਰੀ ਆਵਾਜ਼ ਦਾ, ਨੀਵਾਂ ਨਾ ਹੋ ਜੇ ਸਿੰਘੋ ਝੰਡਾ ਸਿੱਖ ਰਾਜ ਦਾ।
ਓਏ ਹੋਏ ਹੋਏ, ਤੁਹਾਡੀ ਨੂੰ ਆ ਕੀ ਡਰਾਤਾ ਜੀ।
ਬਾਈ ਹਰਪ੍ਰੀਤ।
ਇਹਨੂੰ ਕਿ ਹੋਈ ਨਾ
ਕਿਤਾਬਾਂ ਦਾ ਲੰਗਰ ਆ, ਚੱਕੋ ਵੀ। ਅੱਜ ਕਹਿੰਦੇ ਧੰਨ ਧੰਨ ਕਰਾ ਛੱਡਣੀ ਆ, ਪੂਰੀ ਸ਼ਾਇਰੀ ਵਾਲੀਆਂ ਕਿਤਾਬਾਂ ਖਰੀਦਣੀਆਂ ਅੱਜ। ਲੱਭੋ ਬਈ। ਲਓ ਵੀ ਮਿੱਤਰੋ, ਲੱਭਦੇ ਆ ਕੋਈ ਵਧੀਆ ਜੀ ਕਿਤਾਬ ਇੱਕ ਖਰੀਦ ਕੇ ਇੱਕ ਅੱਧੀ ਤਾਂ ਲੈ ਕੇ ਜਾਊਂਗਾ ਮੈਂ। ਮਿੱਤਰੋ, ਪੰਜਾਬੀਆਂ ਦੀ ਲੁੱਕ ਚੈੱਕ ਕਰੋ, ਆਹ ਵਾ ਅਸਲੀ ਪੰਜਾਬੀ ਖੁੰਡਿਆਂ ਵਾਲੇ। ਲਓ ਵੀ, ਪੁਰਾਣੇ ਮੇਲੇ ਆਈ ਹੁੰਦੇ ਹੁੰਦੇ ਸੀਗੇ ਤੇ ਅੱਜ ਉਹੀ ਚੀਜ਼ ਯਾਦ ਆ ਗਈ ਫੇਰ। ਕੋਈ ਮਾਡਰਨ ਚੀਜ਼ ਨਹੀਂ ਆ, ਸਾਰਿਆਂ ਦੇ ਕੱਪੜੇ ਵਗੈਰਾ ਸਾਰੇ ਮਾਡਰਨ ਆ। ਬਾਕੀ ਤੁਸੀਂ ਲੁੱਕ ਚੈੱਕ ਕਰੋ, ਜਮਾਂ ਪੰਜਾਬੀਆਂ ਵਾਲੀ ਪੁਰਾਣੀ ਹੋਣੀਆਂ। ਲਾਇਬ੍ਰੇਰੀ 'ਚ ਵੀ ਨਹੀਂ ਦੇਖੀਆਂ ਹੋਣੀਆਂ ਜਿੰਨੀਆਂ ਕਿਤਾਬਾਂ ਇੱਥੇ ਆ। ਤੇ ਮੈਂ ਕਹਿੰਦਾ ਕਿਹੜੀ ਕਿਤਾਬ ਆ ਜਿਹੜੀ ਇੱਥੋਂ ਨਹੀਂ ਮਿਲੂਗੀ, ਸਾਰੇ ਤਰ੍ਹਾਂ ਦੀਆਂ ਕਿਤਾਬਾਂ। ਗੱਲ ਬੜੀ ਵਧੀਆ ਯਾਰ, ਇੱਥੇ ਇਹਨਾਂ ਨੇ ਸਾਡੇ ਤੋਂ ਕੋਈ ਟਿਕਟ ਵਗੈਰਾ ਦੇ ਪੈਸੇ ਨਹੀਂ ਲਏ, ਤਾਂ ਬਾਹਲਾ ਵਧੀਆ। ਹਾਂ, ਉਹ ਵਾਲੀ ਪਰਚੀ ਇੱਧਰ ਕੱਟੀ ਗਈ ਇੱਕ ਹਿਸਾਬ ਦੀ। ਮਿੱਤਰੋ, ਰਸ਼ ਚੈੱਕ ਕਰੋ ਕਿੰਨਾ ਆ ਵੀ। ਮਿੱਤਰੋ, ਆ ਬੂਟਿਆਂ ਦਾ ਲੰਗਰ ਲੱਗਿਆ ਹੋਇਆ, ਫਰੀ ਆ ਇਹ ਜਮਾ, ਕੋਈ ਕੋਸਟ ਨਹੀਂ ਆ ਇਸ ਚੀਜ਼ ਦੀ। ਬਹੁਤ ਹੀ ਸੋਹਣਾ ਯਾਰ, ਬਹੁਤ ਵਧੀਆ। ਕੋਈ ਪਰਚੀ ਨਹੀਂ, ਕੋਈ ਟਿਕਟ ਨਹੀਂ। ਦੁੱਧ ਆ, ਸਪੈਸ਼ਲ ਘਿਓ ਆ, ਦੇਸੀ ਆਰਟ ਆ, ਸੂਟ ਪੰਜਾਬੀ ਪਿਓਰ ਸੂਟ ਆ, ਚੈੱਕ ਕਰ ਸਕਦੇ ਆ ਤੁਸੀਂ। ਆ ਸ਼ਾਲ ਦੀ ਕੁਆਲਿਟੀ ਦੇਖੋ, ਪਿਓਰ ਪੰਜਾਬੀ ਪੁਰਾਣੇ ਵੇਲਿਆਂ ਦੇ ਆ, ਸਾਰੀ ਕਢਾਈ ਹੋਈ ਹੋਈ ਆ ਹੱਥ ਨਾਲ। ਆ ਕੈਨੇਡਾ ਦਾ ਝੁਮਕੇ ਤੇ ਉਹ ਬੇਬੀ ਦੇ ਕਿੰਨਾ ਕਿਊਟ ਹੈ। ਲਾਈਵ ਪੇਂਟਿੰਗਸ ਬਣਾਉਂਦੇ ਆ ਮੁੰਡੇ ਤੇ ਫੋਟੋ ਦੇਖ ਕੇ ਪੇਂਟਿੰਗ ਬਣਾ ਦਿੰਦੇ ਆ। ਇਹ ਵੀ ਕਲਾਕਾਰ। ਚਲੋ ਚੈੱਕ ਕਰੋ, ਆ ਫਲਾਵਰ ਪੋਟ ਆ, ਸਾਰੇ ਘਰ ਦੀ ਡੈਕੋਰੇਸ਼ਨ ਲਈ ਆ ਸਾਰਾ ਕੁਝ, ਤੇ ਪੂਰੇ ਲੱਕੜ ਦੇ ਬਣਾਏ ਹੋਏ ਆ ਸਾਰੇ। ਸੋਮਿਆ ਉਹ ਵੀ ਮਿੱਤਰੋ, ਝੋਲੇ ਚੈੱਕ ਕਰੋ, ਆ ਪੰਜਾਬੀ ਝੋਲੇ। ਹੁਣ ਆਪਾਂ ਇਹ ਲੈਣਾ, ਇਹ ਆਪਾਂ ਨੂੰ ਜ਼ਰੂਰੀ ਆ। ਲਓ ਮਿੱਤਰੋ, ਲਹਿੰਦਾ ਚੜ੍ਹਦਾ ਪੰਜਾਬ। ਠੀਕ ਆ,
ਲੈ ਲਈਏ ਕੀ ਹੋਰ ਕੋਈ
ਲੈ ਲਾ, ਇਹ ਲੈ ਲਾ, ਠੀਕ ਆ। ਹੁਣ ਨੇ ਦਿੱਤਾ ਡਿਸਕਾਊਂਟ। ਹਾਂਜੀ ਬਾਈ,
ਦੁੱਖ ਦੁੱਖ ਚ ਪਾਉਂਦੇ ਹੋ ਨਾ ਵੀਡੀਓ ਤੁਸੀਂ।
ਹਾਂਜੀ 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 ਹਾਂ,
ਮੈਂ ਸੌਣ ਲੱਗਾ, ਮੈਂ ਬਹੁਤ ਤੁਹਾਡੇ ਫੋਲੋ ਕਰਕੇ ਤੁਹਾਡੇ ਇੰਨੀਆਂ ਵੀਡੀਓ ਦੇਖਿਆ, ਭੇਜੀਆਂ ਵੀ, ਸ਼ੇਅਰ ਵੀ ਕੀਤੀਆਂ ਸੀ।
ਠੀਕ ਹੈ, ਧੰਨਵਾਦ ਭਰਾ ਬਹੁਤ ਬਹੁਤ।
ਪਰ ਨਾ ਵਧੀਆ ਲੱਗਦੀਆਂ ਤੁਹਾਡੀਆਂ ਵੀਡੀਓ ਤਾਂ ਕਰਕੇ।
ਠੀਕ ਹੈ, ਠੀਕ ਹੈ ਬਾਈ, ਧੰਨਵਾਦ। ਠੀਕ ਹੈ ਵੱਡੇ ਬਾਈ, ਧੰਨਵਾਦ ਬਹੁਤ ਬਹੁਤ। ਲਓ ਵੀ ਮਿੱਤਰੋ, ਲਹਿੰਦਾ ਚੜ੍ਹਦਾ ਪੰਜਾਬ ਪਾ ਕੇ ਆਉਣਾ ਸੀ, ਸੱਚੀ ਪੰਜਾਬਣ ਲੱਗਣਾ ਸੀ।
ਬਹੁਤ ਵਧੀਆ ਕੰਮ ਕੀਤਾ।
ਦੇਖੀ ਕਿੰਨਾ ਘੈਂਟ ਹੋਰ ਹਨਾ।
ਕੋਈ ਨਹੀਂ, ਆਪਾਂ ਵੀਡੀਓ ਬਣਾਉਣ ਚੱਲਾਂਗੇ।
ਲਓ ਵੀ ਮਿੱਤਰੋ, ਇੱਥੇ ਆ ਮੱਕੀ ਦਾ ਸਾਗ, ਸਰੋਂ ਦਾ ਸਰੋਂ ਦਾ ਸਾਗ, ਮੱਕੀ ਦੀ ਰੋਟੀ, ਕੁੰਡੇ ਵਾਲੀ ਚਟਨੀ, ਚਾਟੀ ਦੀ ਲੱਸੀ।
ਮੱਕੀ ਦਾ ਸਾਗ, ਸਰੋਂ ਦੀ ਰੋਟੀ।
ਲਓ ਵੀ ਆ ਸਾਰੀਆਂ ਸਟਾਲਾਂ ਹੀ ਲੱਗੀਆਂ ਹੋਈਆਂ। ਆਪਾਂ ਹੁਣ ਟੇਸਟ ਕਰਦੇ ਹਾਂ, ਕਿਹਦੇ ਜ਼ਿਆਦਾ ਟੇਸਟੀ ਹੋਊਗਾ ਉਹੀ ਖਾਵਾਂਗੇ। ਲਓ ਵੀ ਮਿੱਤਰੋ, ਆ ਚੈੱਕ ਕਰੋ, ਅੰਗੀਠੀ ਲਾਈ ਹੋਈ ਆ, ਆ ਹਲਵਾ ਤੇ ਆ ਜਲੇਬੀਆਂ ਨਿਕਲ ਰਹੀਆਂ।
ਗਾਜਰ ਦਾ ਹਲਵਾ ਖਾਵਾਂਗੇ ਆਉਂਦੇ ਹੋਏ।
ਤੇ ਆਹ ਚੈੱਕ ਕਰੋ ਯਾਰ, ਆ ਬਹੁਤ ਹੀ ਸੋਹਣਾ ਵਾ।
ਕੁੱਲੜਾ ਦੀ
ਕੁੱਲੜ ਵਾਲੀ ਚਾਹ ਆ ਗਈ ਮਿੱਤਰੋ, ਚਾਹ ਨਹੀਂ ਆ, ਦੁੱਧ ਕਾੜਿਆ। ਤੇ ਮੋਟਰਾਂ ਦੇ ਦੁੱਧ ਪੱਟੂ ਕਾੜ ਕੇ ਰਗਾਨੇ, ਤੇਰੇ ਬੁੱਲਾਂ ਦੇ ਮਾਰੇ ਨੇ ਮੈਂ ਵੀ ਏਕੇ ਐਮ ਲਾਤਾ। ਆ ਗਏ ਗੁੜ ਵਾਲੇ ਮਾਲ ਪੂੜੇ ਤੇ ਸੇਵੀਆਂ, ਮੂੰਹ ਚ ਆਏਗੇ ਹੁਣ ਪਾਣੀ। ਲਓ ਵੀ ਧੰਨ ਧੰਨ ਕਰਾਈ ਪਈ ਮਿੱਤਰੋ ਪੰਜਾਬ। ਮਿੱਤਰੋ, ਸਰੋਂ ਦੇ ਸਾਗਾਂ ਨਾਲ ਲੋਕ ਲੱਥ ਪੱਥ ਹੋਏ ਪਏ ਆ, ਇੰਨਾ ਰਸ਼ ਚੈੱਕ ਕਰੋ।
ਇਹ ਚੈੱਕ ਕਰੋ।
ਲਓ ਵੀ ਮਾਲ ਪੂੜੇ, ਖੀਰ, ਬਾਜਰੇ ਦੀ ਖਿਚੜੀ।
ਮਾਲਪੂੜੇ,
ਲਓ ਵੀ ਸਾਰਾ ਬਾਜਰੇ ਦੀ ਖਿਚੜੀ ਵੀ ਹੁੰਦੀ ਆ, ਇਹ ਚੀਜ਼ਾਂ ਆਪਾਂ ਨੂੰ ਨਹੀਂ ਪਤਾ।
ਬਾਜਰੇ ਦੀ ਖਿਚੜੀ,
ਹਾਂ ਮਿੱਤਰੋ, ਸਾਗ ਦੀ ਰੋਟੀ ਖਾਣ ਦਾ ਬਹੁਤ ਮਨ ਸੀ, ਪਰ ਇਹਨੂੰ ਲੱਗਣਾ ਹਲੇ ਟਾਈਮ।
ਮੈਂ ਕਿਹਾ ਬਾਬਾ ਜੀ ਦਾ
ਤੇ ਪਹਿਲਾਂ ਕਹਿੰਦੇ ਆ ਜਾਣੀ ਵੀ ਆਈ ਪੀ ਲੋਕਾਂ ਕੋਲੇ, ਫੇਰ ਆਊਗੀ ਆਪਣੇ ਕੋਲੇ, ਤਾਂ ਉਸ ਤੋਂ ਪਹਿਲਾਂ ਆਪਾਂ ਨੂੰ ਇਹ ਆ ਵੀ ਆਪਾਂ ਖਾ ਲਈਏ। ਇਹ ਵੀ ਠੀਕ ਹੈ ਵੈਸੇ। ਇਹਦੇ 'ਚ ਹੋਊਗਾ ਆਲੂ ਦੇ ਪਰੌਂਠੇ, ਪਾਲਕ ਮੇਥੀ ਦੇ ਪਰੌਂਠੇ, ਦੇਸੀ ਅਚਾਰ, ਚਟਨੀ, ਦੇਸੀ ਸਲਾਦ, ਚਾਟੀ ਦੀ ਲੱਸੀ, ਦਹੀਂ ਤੇ ਮੱਖਣ, ਤੇ ਤਿੰਨ ਰੋਟੀਆਂ, ਮਿਕਸ ਵੈਜ ਸਲਾਦ, ਅਚਾਰ, ਚਟਨੀ, ਸਪੈਸ਼ਲ ਦਾਲ। ਦੂਜੀ ਥਾਲੀ 'ਚ ਇਹ ਆ। ਮਿੱਤਰੋ, ਹਾਰੇ ਦੀ ਸਬਜ਼ੀ ਆ ਤੇ ਮਿੱਟੀ ਦੇ ਤੇ ਬਣਾਈ ਹੋਈ ਆ, ਤੇ ਆ ਗਾਜਰ ਮਟਰ ਤੇ ਉਹ ਸਲਾਦ ਆ ਨਾਲ ਤੇ ਇੱਕ ਚਟਨੀ ਆ।
ਇਹ ਵੀ ਚਟਨੀ ਚੁਟਨੀ ਵੀ ਹੈਗੀ।
ਪੂਰਾ ਓਕੇ, ਪੁਰਾਣੇ ਵੇਲੇ ਵਾਲਾ ਕੰਮ ਕੀਤਾ ਹੋਇਆ। ਉਧਰ ਰੋਟੀਆਂ ਪਕਾ ਰਹੀਆਂ ਬੁੜੀਆਂ।
ਮੇਥੀ ਪਾਲਕ ਦੇ ਪਰੌਂਠੇ ਆਲੂ ਦੇ
ਆਲੂ ਵਾਲੀ ਖਾਂਦੇ ਆ ਫਿਰ, ਆਲੂ ਵਾਲੇ ਹੈ ਨਹੀਂ ਫਿਰ ਮੇਥੀ।
ਹੈ ਨਹੀਂ ਕਿ ਆਲੂ ਵਾਲੇ
ਦੇਸੀ ਘਿਓ ਦੇ ਬਣੇ ਹੋਏ ਪਰੌਂਠੇ।
ਓਕੇ,
ਤੇ
ਇੱਕ ਥਾਲੀ ਕਰ ਦਿਓ, ਆਨਲਾਈਨ ਕਰ ਦਾਂਗੇ। ਮਿੱਤਰੋ, ਆ ਸਾਰੇ ਫਲਾਵਰ ਪੋਟ ਤੇ ਇੱਧਰ ਆਪਣੇ ਹੋਣ ਲੱਗਿਆ ਪਰੌਂਠਾ ਰੈਡੀ। ਮੂੰਹ ਤੇਰਾ ਬਹੁਤ ਕਾਲਾ ਆ ਰਿਹਾ ਕਿਉਂਕਿ ਪਿੱਛੇ ਸਰ 'ਚ ਲਾਈਟ ਲੱਗੀ ਹੋਈ ਆ ਮਿੱਤਰੋ। ਓ ਬਈ ਮਿੱਤਰੋ, ਕਰੋ ਦਰਸ਼ਨ ਥਾਲੀ ਦੇ। ਮੈਨੂੰ ਐ ਸੀ ਕੁਝ ਐਕਸਪੈਂਸਿਵ ਦੇਣਗੇ, ਬਟ ਡਿਸਪੋਜ਼ਲ ਦੀਆਂ ਥਾਲੀਆਂ ਐਂਡ ਡਿਸਪੋਜ਼ਲ ਦੇ ਹੀ ਗਲਾਸ। ਤੇ ਮੈਨੂੰ ਐ ਸੀ ਪੰਜਾਬੀ ਰਵਾਇਤਾਂ ਲਿਖਿਆ ਤਾਂ ਕੁਝ ਪੰਜਾਬੀ ਦੀ ਥਾਲੀ ਆਊਗੀ ਘੈਂਟ ਜੀ, ਤੇ ਨਾਲ ਕੁਝ ਮਿੱਟੀ ਦੇ ਗਲਾਸ ਜਾਂ ਕੁਝ ਉੱਦਾਂ ਦਾ ਆਊਗਾ, ਪਰ ਸੱਤਰ ਰੁਪਏ ਦੇ ਵਿੱਚ ਇੱਕ ਪਰੌਂਠਾ ਤੇ ਇੱਕ ਚਟਨੀ, ਤੇ ਉਹ ਵੀ ਦੁਬਾਰਾ ਗਰਮ ਕਰਕੇ ਦਿੱਤਾ ਇਹਨੂੰ ਉੱਪਰ ਮੱਖਣ ਪਾ ਕੇ।
ਸੱਤਰ ਰੁਪਏ 'ਚ ਇੱਕ ਪਰੌਂਠਾ ਖਵਾ ਰਹੇ ਨੇ, ਤੈਨੂੰ ਹੋਰ ਕੀ ਚਾਹੀਦਾ? ਉਹ ਵੀ ਗਰਮ ਕਰਕੇ ਦੁਬਾਰਾ।
ਸੀਪ ਲੱਗ ਗਈ। ਵਧੀਆ ਹੋ ਗਿਆ ਆਪਾਂ ਨਹੀਂ ਖਾਧਾ ਨਾ, ਵਧੀਆ ਹੋ ਗਿਆ ਨਾ।
ਵਧੀਆ ਵੀ ਹੋ ਗਿਆ, ਮਹਿੰਗਾ ਹੀ ਬਹੁਤ ਹੈ ਇਹਨਾਂ ਮੇਲਾ।
ਮੇਲਾ ਮਹਿੰਗਾ ਪੈ ਗਿਆ। ਐਵੇਂ ਥੋੜੀ ਕਹਿੰਦੇ ਆ ਮੇਲਾ ਲੁੱਟ ਕੇ ਲੈ ਗਿਆ। ਮੇਲਾ ਨਹੀਂ ਲੁੱਟਿਆ ਜਾਂਦਾ ਬੁੱਗੀ, ਮੇਲਾ ਹੀ ਲੁੱਟਦਾ ਆਪਾਂ ਨੂੰ।
ਬਹੁਤ ਮਹਿੰਗਾ।
ਚਲੋ ਖਾ ਕੇ ਦਿਖਾਓ, ਮਹਿੰਗਾ ਤਾਂ ਕੋਈ ਨਾ ਕੁਛ ਤਾਂ ਪਾਇਆ ਹੀ ਹੋਊਗਾ ਤਾਂ ਹੀ ਮਹਿੰਗਾ। ਕਿਵੇਂ ਆ?
ਕਹੀਂ ਕਹੀਂ ਨਹੀਂ ਪੰਮਾ। ਠੀਕ ਹੈ, ਨੂਨ ਜ਼ਿਆਦਾ ਬਸ
ਕਰਤੀ ਬੇਇੱਜ਼ਤੀ।
ਕਰਨੀ, ਸੱਤਰ ਰੁਪਏ ਲੈ ਲੈ।
ਖਾ ਕੇ ਦਿਖਾਓ। ਹੱਕਾ ਦੀ
ਚੇਅਰ ਲਿਆਣਾ ਲੈ, ਮੇਰੇ ਕੋ ਦੇ ਦੋ ਉੱਪਰ।
ਸਵਾਦ ਟੇਸਟ ਕਰਨ ਨੂੰ ਲਿਆਂਦਾ ਤੇ ਬਟ ਆਪਾਂ ਖਾਵਾਂਗੇ ਕੋਈ ਸਪੈਸ਼ਲ ਵਧੀਆ ਚੀਜ਼, ਕਿਉਂਕਿ ਇੱਥੇ ਬਹੁਤ ਮਹਿੰਗਾ ਵਾ, ਤੇ ਬਾਹਰੋਂ ਖਾਂਦੇ ਆ ਕੁਛ ਵਧੀਆ ਜਾਂ ਹੋਰ ਕੁਛ ਜੇ ਕੁਛ ਮਿਲਦਾ ਤਾਂ, ਕਿਉਂਕਿ ਆਪਾਂ ਟੇਸਟ ਕਰਕੇ ਦੇਖਦੇ ਹਾਂ।
ਕਰ ਲੋ ਟੇਸਟ।
ਉਹ ਵੀਰ ਤੂੰ ਰਹਿਣ।
ਲੋ ਜੀ, ਮੱਖਣ ਚੈੱਕ ਕਰੋ,
ਕੀ ਚੈੱਕ ਕਰੋ,
ਮੱਖਣ ਚੈੱਕ ਕਰੋ, ਬਹੁਤ ਹੀ ਜ਼ਿਆਦਾ ਵਧੀਆ।
ਬਹੁਤ ਹੀ ਜ਼ਿਆਦਾ ਵਧੀਆ। ਕਹਿੰਦੇ ਨਾਲ ਸ਼ਾਹੀ ਪਨੀਰ ਨਹੀਂ ਹੈਗਾ।
ਨਾਲ ਨਾਲ ਰੇਤਾ।
ਓਕੇ।
ਤੁਸੀਂ ਇੱਥੇ ਆਉਂਦੇ, ਇਹਨਾਂ ਦੇ ਸਪੈਸ਼ਲ ਮਸਾਲੇ ਵੀ ਪਾਏ ਹੋਏ ਆ, ਜਿਵੇਂ ਤੇ ਇਹਨਾਂ ਦਾ ਮੱਖਣ ਬਹੁਤ ਹੀ ਜ਼ਿਆਦਾ ਵਧੀਆ।
ਹਾਂ, ਕੀ ਕਹਿੰਦਾ ਹੁੰਦਾ ਉਹ, ਜੋ ਖਾਣਾ ਖਾ ਪੀ ਲੋ।
ਜੋ ਖਾਣਾ ਖਾ ਪੀ ਲਓ। ਅੱਜ ਬਸਤੀ ਵਾਲੇ ਫੈਂਟਣੇ ਆਪਾਂ।
ਹਾਂ, ਆਹ ਰੇ ਬਸਤੀ ਵਾਲੇ ਨਾਲੇ ਕਹਿੰਦੇ ਕੱਲੇ ਦੇਖ ਹੀ ਲੋ।
ਮੌਨ ਕਰ ਲਓ। ਆਹ ਵੀ ਦੇਖੂਗੀ ਉਸਤਾਦਨੀ।
ਹਾਂਜੀ, ਦੇਖੋ, ਕਰੋ ਪਸੰਦ। ਆਂਟੀ ਜੀ ਕੱਲੇ ਦੇਖਣ ਆਏ ਆ, ਇਹਨਾਂ ਲੈਣਾ ਲੂਣਾ ਕੁਛ ਨਹੀਂ, ਇਹ ਤਾਂ ਬਸ ਵੀਡੀਓ ਵਲੋਗ ਹੀ ਬਣਾਉਣ ਆਏ ਆ।
ਛੱਡ ਪਰੇ ਨੂੰ।
ਆ ਬਸ ਛੱਡ ਪਰੇ।
ਹੈ ਕਿ ਆ ਕਿੰਨੇ ਕਿੰਨੇ ਦਾ ਕਹਿੰਦਾ ਸੂਟ?
ਰੋ ਰਹੀ ਨੇ ਕਹਿਣਾ ਚਾਰ ਹਜ਼ਾਰ ਦਾ ਸੂਟ।
ਨਹੀਂ ਨਹੀਂ, ਉਹ ਵਾਲੇ ਦੇ ਹੀ ਉਹ ਹੀ ਆ ਮੇਲਾ ਤਾਂ। ਸੱਤਰੋਂ ਸੂਟਾਂ ਦਾ ਹੋ ਗਿਆ ਕੈਂਸਲ। ਹੁਣ ਇਹਨੇ ਪੀਣਾ ਕਹਿੰਦੀ ਕੜਾਹ ਕੇਸਰ ਬਦਾਮ ਵਾਲਾ ਦੁੱਧ ਕੜਿਆ ਹੋਇਆ।
ਪੰਜਾਹ ਰੁਪਏ ਗਲਾਸ, ਇੱਕ ਗਲਾਸ
ਲੈ ਲਓ ਇੱਕ ਗਲਾਸ। ਲਓ ਵੀ ਪਿਓਰ ਕਾੜਿਆ ਕਾਜੂ ਬਦਾਮਾਂ ਵਾਲਾ ਪਾਵਾਂਗੇ ਆਪਾਂ
ਕੇਸਰ, ਇੱਕ ਗਲਾਸ।
ਕੇਸਰ ਵਾਲਾ ਦੁੱਧ। ਗਲਾਸਾਂ ਦੇ ਗਲਾਸ ਪਿਉਣੀ ਰਹਿਨੀਆਂ ਵੇ ਦੀਵੇ ਬਾਲ ਕੇ। ਕਹਿੰਦੇ ਇੱਕ ਇੱਕ ਚੀਜ਼ ਲੈਂਦੇ ਆ ਪਹਿਲਾਂ ਟੇਸਟ ਕਰਕੇ, ਫੇਰ ਪੂਰੀ ਜੇ ਪਸੰਦ ਆ ਗਈ ਤਾਂ ਫੇਰ ਪੂਰੀ।
ਮਹਿੰਗੀ ਬਾਹਲੀ ਆ। ਕਾਹਦਾ ਪੰਜਾਬੀ ਵਿਰਸਾ ਘੱਟ ਹੁੰਦਾ ਵੈਸੇ, ਪੰਜਾਬੀ ਚ ਇੰਨੇ ਨਹੀਂ ਲਗਾਉਂਦੇ ਹੁੰਦੇ ਰੇਟ ਰੂਟ ਜੇ
ਨਹੀਂ ਸਵਾਦ ਆ ਯਾਰ ਆ ਤਾਂ, ਕਹਿੰਦਾ ਗੁਰਦਾਰੇ ਵਾਲਾ।
ਹਨਾ। ਇਹ ਦੇਖ ਲੈ, ਇਹ ਦੇਖ ਕੇ ਕਹਿੰਦਾ ਕੋਈ ਨਹੀਂ ਦੇ ਦੋ। ਇਹਨੂੰ ਰੇਟ ਪੁੱਛਣ ਲੱਗੇ ਸੀ, ਕੁੜੀ ਨੇ ਕਿਹਾ ਪੰਜਾਹ ਰੁਪੀਸ ਕਿੰਨੇ ਦਾ ਇਹ ਹੁੰਦਾ।
ਲਓ ਮਿੱਤਰੋ, ਆ ਗਜਰੇਲੇ ਦਾ ਰੇਟ ਘੈਂਟ ਆ, ਪੰਜਾਹ ਰੁਪਏ।
ਮੈਂ ਖਾ ਕੇ ਦੇਖਾਂ, ਮੈਂ ਟੇਸਟ ਮੈਂ ਕਰਕੇ ਦੇਖਦੀ ਹਾਂ ਜੀ।
ਟੇਸਟ ਕਿਵੇਂ ਆ
ਥੋੜਾ ਹੋਰ ਪਕਾਓ ਉਹਨੂੰ ਕਾ ਕੱਚਾ ਜਿਹਾ
ਦੱਸੀ?
ਖੋਆ ਘੱਟ ਹੈ।
ਆ ਹੋ ਗਏ ਆਂਟੀ ਜੀ।
ਚੱਲ
ਖੋਆ ਘੱਟ ਪਾਇਆ ਕਹਿੰਦੀ, ਕੁੱਟ ਖਾਣ ਵਾਲੀ ਨੂੰ।
ਉਹ ਬਦਾਮ ਉਹ ਕਾਜੂ ਨਹੀਂ ਸਵਾਦ ਹੈ, ਮਤਲਬ ਖੋਆ ਘੱਟ ਹੈ, ਮਤਲਬ
ਹੁਣ ਸਹੀ।
ਇਹ ਇਕੱਲੇ ਵਲੋਗ 'ਚ ਤਾਂ ਨਹੀਂ ਸਵਾਦ,
ਸਵਾਦ।
ਨਹੀਂ ਨਹੀਂ, ਸਵਾਦ ਆ ਕੋ ਟੇਸਟ।
ਖੋਆ ਘੱਟ ਹੈ।
ਇੱਕੋ ਹੀ ਕੌਲੀ ਨੂੰ ਕਿਵੇਂ ਝਪੱਟੇ
ਦੇਖੀ ਉਹਨੇ ਉਹਨੇ ਉਹਦੇ
ਮੈਨੂੰ
ਵੇ ਸਾਰੇ।
ਚ
ਲੱਗਦਾ ਵਾਰੀ ਆਉਣੀ ਨਹੀਂ ਹੈ ਮੇਰੀ ਜੇ ਹਿਸਾਬ ਨਾਲ।
ਵਾਰੀ ਆਊਗੀ, ਖਾ।
ਅੱਛਾ ਖਾ ਲਾ ਖਾ ਲਾ।
ਮੈਂ ਤਾਂ ਬਹੁਤ ਟਾਈਮ ਦਾ ਖਾਦਾ।
ਓ ਇੰਨੀ ਪਲੇਟ
ਤਾਂ ਹੀ ਨੀ ਤੇਰੀ ਬਾਰੀ ਆਉਂਦੀ।
ਦਿਖਾਈ, ਤੂੰ ਤਾਂ ਢਿੱਡ ਭਰਦਾ ਯਾਰ, ਤੂੰ ਕਿਹੜਾ ਸਵਾਦ ਲੈਣਾ।
ਖੋਆ ਸੱਚੀ ਘੱਟ ਆ।
ਲੈ ਇੱਧਰ ਗਜਰੇਲਾ ਵੀ ਘੱਟ ਆ, ਉਰੇ ਫੜਾ।
ਦੋ ਮਿੰਟ
ਚਲੋ ਬਲੌਗ ਬੰਦ ਕਰੋ।
ਲੈ ਦੁੱਧ ਫੜਾ ਦੇ ਫਿਰ ਇੱਕ ਯਾਰ। ਹੁਣ ਵੀ ਆਹ ਸਾਰਾ ਆਰਗੈਨਿਕ ਤਿਆਰ ਹੋਇਆ, ਆਰਗੈਨਿਕ ਫਲ, ਅਚਾਰ, ਸ਼ਾਹੀ ਮਸਾਲੇ, ਤੇ ਆ ਮਸਾਲੇ ਆ ਸਾਰੇ ਆਰਗੈਨਿਕ ਆ। ਇਹ ਆ ਲੂਣ ਆ ਤੇ ਆ ਆਟਾ ਕਿਸੇ ਚੀਜ਼ ਦਾ, ਖਪਲੀ ਦਾ ਆਟਾ ਲਿਖਿਆ ਹੋਇਆ, ਤੇ ਸਾਰੇ ਮਤਲਬ ਆਰਗੈਨਿਕ ਬਣਾਏ ਹੋਏ ਆ ਇਹ। ਇੱਕ ਤਾਂ ਬੱਬੂ ਮਾਨ ਤੇ ਮੂਸੇ ਵਾਲੇ ਪਿੱਛੇ ਬਹੁਤ ਲੜਾਈ ਹੁੰਦੀ ਆ। ਆਪਣੀ ਗੱਡੀ 'ਚ ਮੂਸੇ ਵਾਲਾ ਲੱਗਿਆ ਹੋਇਆ ਤੇ ਜੇ ਲੈ ਕੇ ਬਾਪੂ ਨੇ ਉਹ ਲਾਹ ਦੇਣਾ। ਲੋ ਵੀ ਮਿੱਤਰੋ, ਆ ਥੈਰੇਪੀ ਕਰਨ ਨੂੰ ਆ, ਹਾਂ ਉਹਦੇ ਸਿਰ 'ਚ ਮਾਰੀ ਜਾਂਦੀ ਨੇ।
ਕਿੰਨਾ ਰਿਲੈਕਸ ਮਿਲਦਾ।
ਇਹਦੀ ਜੇ ਕਿਸੇ ਨੂੰ ਦਵਾਈ ਪਤਾ ਵੀ ਇਹ ਕਿਵੇਂ ਠੀਕ ਹੋਊਗਾ ਤਾਂ ਜ਼ਰੂਰ ਆਪਾਂ ਨੂੰ ਕਮੈਂਟ ਕਰੇ ਜਾਂ ਡੀਐਮ ਕਰੇ, ਕਿਉਂਕਿ ਅਭੀ ਹਾਂ ਲੱਭਣੀ ਆ ਦਵਾਈ ਕਿਹੜੀ। ਲਓ ਮਿੱਤਰੋ, ਭਾਲੂ ਟੱਕਰ ਗਿਆ। ਮਿੱਤਰੋ ਆ ਚੈੱਕ ਕਰੋ ਚੰਡੋਲ, ਤੇ ਹੁਣ ਆਪਾਂ ਲੈਣੇ ਆ ਝੂਟੇ। ਵਧੀਆ ਯਾਰ, ਕਿੰਨਾ ਸੋਹਣਾ ਹਨਾ। ਇੱਧਰਲੇ ਪਾਸੇ ਮਤਲਬ ਇੰਜੋਏ ਕਰਨ ਨੂੰ ਨਿਆਣਿਆਂ ਲਈ ਬਣਾਇਆ ਹੋਇਆ ਅਲੱਗ, ਤੇ ਉਧਰਲੇ ਪਾਸੇ ਅਲੱਗ ਬਣਾਇਆ ਹੋਇਆ। ਮਿੱਤਰੋ ਸਾਰੇ ਝੂਲੇ ਕਰੋ, ਹੁਣ ਚੱਲ ਪਿਆ, ਪਹਿਲਾਂ ਬੰਦ ਸੀਗੇ। ਤੇ ਹੁਣ ਆਪਾਂ ਲਵਾਂਗੇ ਟਿਕਟ। ਯਾਰ ਸੋਮਿਆ ਕਿੱਥੇ ਯਾਰ? ਉਹ ਫਿਰਦੀ, ਉਹ ਫਿਰਦੀ, ਉਹ ਫਿਰਦੀ। ਇੱਕ ਮਿੰਟ ਰੁਕ ਜਾ, ਇਹ ਵੀ ਲੱਭੀ ਜਾਂਦੀ ਮੈਨੂੰ ਲੱਗਦਾ। ਇਹਦੇ ਲੱਫੜ ਦੇਖੀ ਤੇ ਪੈਂਦਾ। ਤੈਨੂੰ ਪਤਾ ਨੀ ਲੱਗਦਾ ਤੈਨੂੰ ਕਿੱਥੇ ਫਿਰਦੀ ਆ? ਹੂੰ
ਤੇ ਮੈਂ ਵੀ ਤਾਂ ਲੱਭੀ ਜਾਂਦੀ, ਮੇਰੇ ਝੂਟੇ ਕੋਲ ਛੱਡ ਕੇ ਚਲੇ ਇਹ। ਇਹ ਨੀ ਮੈਨੂੰ ਛੱਡਿਆ ਝੂਟੇ ਕੋਲ, ਕਹਿੰਦਾ ਝੂਟੇ ਤੇ ਟਿਕਟਾਂ ਲੈ, ਤੇ ਮੈਂ
ਤੈਨੂੰ ਐਡੀ ਤੂੰ ਐਡੀ ਤੂੰ ਐਡੀ ਲੋਲੀ ਆ, ਤੈਨੂੰ ਐ ਹੀ ਨਹੀਂ ਪਤਾ ਲੱਗਦਾ ਵੀ ਕਿੱਥੇ ਆ।
ਮੈਂ ਇਧਰੋਂ ਇਧਰੋਂ ਲੱਭੀ ਜਾਂਦੀ ਵੀ ਤੁਸੀਂ ਇਧਰੋਂ ਆ ਰਹੇ ਹੋ।
ਹੂੰ ਆ ਰਹੇ ਆ ਇਧਰ। ਇਹੋ ਜਿਹੇ ਇਹੋ ਜਿਹੇ ਇਹੋ ਜਿਹੇ ਬੰਦਿਆਂ ਕਰਕੇ ਨਾ ਅੱਧਾ ਦੇਸ਼ ਨਰਕ 'ਚ ਆ।
ਉਹਨਾਂ ਦੇ ਰਿਐਕਸ਼ਨ ਵੇਖੀ ਸੀ ਕਿਵੇਂ ਵੇਖਦੇ ਸੀ?
ਲੋਕਾਂ ਨੂੰ। ਕਿੰਨਾ ਆ ਆਂਟੀ ਭਰਾਵਾ ਦੇਖੇ ਇਹਦੇ ਥੱਪੜ ਕਿਉਂ ਪਿਆ, ਇਹਦੇ ਪੈਣਾ ਵੀ ਚਾਹੀਦਾ ਵੈਸੇ।
ਹਾਂ, ਪੈਣਾ ਚਾਹੀਦਾ ਹੈ, ਗਵਾ ਜਾਂਦੇ ਹੋ ਤੁਸੀਂ।
ਤੇ ਮੈਂ ਫੋਨ ਕਹਿੰਦੇ ਫੋਨ ਤੇ ਚੱਕ ਲਓ ਕੋਈ ਫੋਨ ਮੈਨੂੰ ਹੱਥ ਫੜ ਕੇ।
ਫੋਨ
ਉਹ ਬੰਦੇ ਲੱਭ ਗਏ ਤੇ ਹੁਣ ਆਪਾਂ ਲੈਣੇ ਆ ਝੂਟੇ। ਮੈਂ ਇਕੱਲਾ ਹੀ ਪਲਾਨ ਬਣਾਈ ਜਾਂਦਾ ਸੀ ਪਹਿਲਾਂ ਝੂਟਿਆਂ ਦਾ। ਬੀਬੀਆਂ ਦਾ ਗਰੁੱਪ ਚੈੱਕ ਕਰੋ। ਤਾਂ ਉਸਤਾਦ ਜੀ ਹੁਣ ਆਪਾਂ ਲੈਣੇ ਆ ਝੂਟੇ ਮਾਟੇ। ਮਿੱਤਰੋ ਕਹਿੰਦੇ ਮੇਲੇ ਤੇ ਕਿਹਨੇ ਕਿਹਨੇ ਜਾਣਾ? ਵੀ ਜਾਣਾ, ਚੱਲ ਚੱਲੀਏ। ਜਾਣਾ
ਆ ਜਾ ਯਾਰ।
ਕਿੱਥੇ?
ਮੇਲੇ ਤੇ ਤਾਂ ਚੱਲ
ਨਹੀਂ, ਐਵੇਂ ਨਹੀਂ, ਐਵੇਂ ਨਹੀਂ, ਐਵੇਂ ਨਹੀਂ ਨਾ। ਮੈਂ ਬਾਕੀ ਨਹੀਂ ਚਲਿਆ।
ਚੱਲਦੇ ਆ, ਕੁਛ ਕੋਈ ਨਹੀਂ ਹੁੰਦਾ, ਚੱਲ।
ਹਾਂਜੀ ਸ਼ੰਕਰ ਜੀ,
ਲਓ ਵੀ ਇਹਨਾਂ ਦੇ ਦਿਲ ਵਾਲੇ ਕਮਜ਼ੋਰ ਆ ਤੇ ਅਸੀਂ ਚੱਲਦੇ ਆ। ਤੁਸੀਂ ਨਹੀਂ ਜਾਣਾ?
ਬਠਿੰਡੇ ਮੇਲੇ ਤੇ।
ਬਾਏ। ਲਓ ਵੀ ਇਹਨਾਂ ਦੇ ਦਿਲ ਬਹੁਤ ਕਮਜ਼ੋਰ ਆ, ਦਿਲ ਬਹੁਤ ਕਮਜ਼ੋਰ ਆ।
ਓ ਬਾਏ ਬਾਏ ਡਰਪੋਕੋ, ਬਾਏ ਬਾਏ।
ਦਿਲ ਮੇਰਾ ਵੀ ਵੈਸੇ ਕਮਜ਼ੋਰ ਹੈ।
ਵੈਸੇ ਡਰਦਾ ਤਾਂ ਨਵਾਬ ਵੀ ਹੈ ਮੇਰੇ ਕਰਕੇ।
ਮੈਂ ਤਾਂ ਇਹਦੇ ਕਰਕੇ ਮੈਂ ਇਕੱਲੀ ਰਹਿ ਜੂਗੀ, ਹੌਸਲਾ ਦੇਣ ਨੂੰ ਚਾਹੀਦਾ ਕੋਈ ਨਾ ਕੋਈ ਬੰਦਾ। ਡਰ ਡਰ ਕਿਸੇ ਬੋਲਤੇ ਹੈ।
ਡਰ ਕਿਸੇ ਬੋਲਦੇ ਨਵਾਬ ਡਰੀ ਜਾਂਦਾ, ਪਰ ਮੇਰੇ ਹੌਸਲੇ ਚੜੀ ਉਹ ਆਇਆ।
ਲਓ ਵੀ ਮਿੱਤਰੋ ਚੈੱਕ ਕਰੋ ਡਰ ਇਹਨਾਂ ਦਾ।
ਵਾਓ, ਉਹ ਵੀ ਲੈਣਾ
ਨਹੀਂ, ਇਹਦੇ ਤੇ ਇੰਨਾ ਜ਼ਿਆਦਾ ਮਜ਼ਾ ਨਹੀਂ ਆਉਂਦਾ।
ਉਹਦਾ ਆਪਾਂ ਪਾ ਦਿੱਤਾ ਸੀਗਾ ਉਧਰ, ਕਿੰਨਾ ਮਜ਼ਾ ਆਇਆ ਸੀ ਨਾ ਉੱਪਰ ਉਹਦੇ।
ਆਪਾਂ ਗਏ ਸੀ ਨਾ ਬਾਘੇ ਪੁਰਾਣੇ, ਇੱਥੇ ਜ਼ਿਆਦਾ ਮਜ਼ਾ ਆਊ। ਲਓ ਵੀ ਮਿੱਤਰੋ ਆ ਗਈ ਆ ਗਾੜੀ।
ਇੱਕ ਵਾਰ ਯਾਦ ਆਪਾਂ ਬੈਠੇ ਸੀਗੇ, ਹਾਂ ਇੱਕ ਵਾਰ ਯਾਦ ਆਪਾਂ ਉੱਥੇ ਬੈਠੇ ਸੀ, ਉੱਥੇ ਬੈਠਾ ਕਰੀਏ।
ਹੈਂ ਹਾਂ, ਲਓ ਵੀ ਹੋ ਗਈ ਆ ਸਟਾਰਟਿੰਗ ਬਾਬੇ।
ਕਿਹੜਾ ਨਵਾਬ ਤਾਂ ਹੁਣ ਫੋਨ ਫੜ ਕੇ ਰੱਖਿਓ।
ਲਓ ਬਈ ਹੁਣ ਦੇਖੋ, ਓ
ਓ ਪਾਪੇ
ਓ ਬਈ ਸਾਰਾ ਸ਼ਹਿਰ ਦੇਖੋ, ਸਾਰਾ ਸ਼ਹਿਰ ਕਹਿੰਦੇ ਮੇਰੇ ਵੀਰੋ।
Bathinda ਹੁਣ ਚੰਗਾ ਲੱਗਦਾ ਮੈਨੂੰ ਇੱਥੋਂ।
ਹੁਣ ਦੇਖੋ ਮੇਲੇ ਦਾ ਦ੍ਰਿਸ਼ ਸਾਰਾ,
ਇਹ ਤਾਂ ਉੱਪਰ ਟੰਗਦਾ ਆਪਾਂ ਨੂੰ।
ਹੁਣ ਮੇਲਾ ਦੇਖੋ। ਲਓ ਮਿੱਤਰੋ ਹੁਣ ਆ ਰਿਹਾ ਸਵਾਦ। ਉੱਤੇ ਦੇਖ ਉੱਤੇ ਕੌਣ, ਉੱਤੇ ਮੈਂ ਡਾਲਰ ਕੁੱਟੇ ਦੇਖ।
ਪੂਰਾ Bathinda ਸ਼ਹਿਰ ਦਿਖਦਾ। ਮੈਂ
ਲਓ ਵੀ ਮਿੱਤਰੋ ਹੁਣ ਦੇਖੋ ਮੇਲਾ।
ਵਾਓ, ਇੱਥੋਂ ਕਿੰਨਾ ਸੋਹਣਾ ਲੱਗਦਾ ਮੇਲਾ ਨਾ।
ਓਏ ਹੋਏ ਹੋਏ ਕਿੰਨਾ ਰਸ਼ ਆ ਯਾਰ, ਵਾਹ ਯਾਰ ਬਹੁਤ ਰਸ਼ ਆ ਯਾਰ ਸੱਚੀ।
ਸੁੰਮੀ ਹੋਣੀ ਕਿੱਥੇ ਆ?
ਦੁਨੀਆ ਜਿਉਣ ਨੀ ਦਿੰਦੀ।
ਸੁੰਮੀ ਹੋਣੀ।
ਬੰਦਿਆਂ ਨੂੰ ਬਿਠਾ ਹੀ ਰਹੇ ਆ ਤਾਂ ਕਰਕੇ ਸਲੋ। ਉਧਰ ਉਹ ਚੰਡੋਲ ਵੀ ਧੱਕ ਪਾ ਰਹੀ ਆ ਪੂਰੀ। ਜਿਗਰਾ ਦੇਖੋ ਕੁੜੀ ਦਾ, ਛੋਟੀ ਜੀ ਆ। ਓਏ ਹੋਏ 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 ਹੋਏ।
ਵਾਓ, ਕਿੰਨਾ ਵਧੀਆ ਵਿਊ ਹੈ,
ਲਓ ਵੀ ਚੈੱਕ ਕਰੋ ਸਾਰਾ ਸ਼ਹਿਰ ਮੇਰੇ ਵੀਰਿਓ।
ਕਿਆ ਵਿਊ ਆ।
ਕਈਆਂ ਦੀਆਂ ਚੀਕਾਂ ਨਿਕਲ ਮੈਨੂੰ ਅਪਸਰਾ ਵੀ ਝੂਲੇ ਤੇ
ਇੱਕ ਮੈਨੂੰ ਪਰੀ ਮਿਲੀ ਹਵਾ 'ਚ
ਪਰੀ ਮਿਲ ਗਈ ਹਵਾ ਚ। ਲਓ ਵੀ ਮਿੱਤਰੋ ਔਖਾ ਹੋ ਗਿਆ ਕੰਮ।
ਨਹੀਂ ਮੈਂ ਕਰਕੇ ਫਲਾਈ ਆਵਾਂ।
ਜਾਵਾਂ ਫਲਾਈ ਇੱਥੋਂ ਕਰਦੇ। ਓ ਬਈ ਇਸ ਤੋਂ ਵੱਧ ਤੇਜ਼ ਨਹੀਂ ਚਲਾਉਣਾ ਇਹਨੇ। ਲੈ ਵੀ ਹੁਣ ਕੀਤਾ, ਗੱਲ ਸੁਣ ਕੇ ਮੈਨੂੰ ਲੱਗਦਾ ਉਹਨੇ ਤੇਜ਼ ਕਰ ਲਿਆ।
ਸ਼ੁਕਰ ਤੇਜ ਕੀਤਾ।
ਲੈ ਵੀ ਮਿੱਤਰਾ ਹੁਣ ਆਇਆ ਸਵਾਦ। ਬਸ ਇੱਕ ਹੋਰ ਦੋ ਤਿੰਨ ਝੂਟੇ ਝੂਲੇ ਜੇ ਮਰਾ ਦੇਣਾ ਪੈਡਲ ਜਿਹਾ ਘੁਮਾ ਕੇ ਤੇ ਨਜ਼ਾਰਾ ਆ ਜੂ। ਕਰਦੇ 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 ਲੈ ਵੀ ਹੁਣ ਆ ਰਿਹਾ ਮਜ਼ਾ ਨਾ।
ਹੁਣ ਤੇਜ ਹੋਇਆ, ਸ਼ੁਕਰ ਹੈ।
ਆ ਤੇ ਹੁੰਦਾ।
ਲਓ ਵੀ ਮਿੱਤਰੋ, ਹੁਣ ਕੀਤਾ ਇਹਨੇ ਅਸਲੀ ਤੇਜ਼। ਲਓ ਵੀ, ਹੁਣ ਆਇਆ ਮਜ਼ਾ ਅਸਲੀ।
ਹੁਣ ਬਾਲ ਉੱਡੇ ਮੇਰੇ, ਵਾਲ ਨਹੀਂ ਉੱਡੇ।
ਆ ਆ ਰਿਹਾ ਮਜ਼ਾ ਹੁਣ ਪੂਰਾ ਮੇਲੇ ਦਾ। ਆਹਾ,
ਗਾਣੇ ਵੀ ਲੱਗੇ ਆ।
ਔਰ ਕੋਟਣਾ ਪੈਸੇ ਪੂਰੇ ਕਰ ਲਏ ਤੇ ਹੁਣ ਆਪਾਂ ਲੱਭਦੇ ਆਂ ਸੁਮਿਤ ਹੋਣਾ ਨੂੰ। ਉਹ ਆ ਗਏ ਸਾਹਮਣੇ। ਟੋਬੇ ਪਾਵਾਂ, ਆਏ ਹਾਏ, ਗਾਣੇ ਦੇਖੋ।
ਕਹਿੰਦਾ ਕਹਿੰਦਾ ਕਿੱਥੇ ਆ? ਕਹਿੰਦਾ ਜਿੱਥੇ ਉਹਦੇ ਚ ਬੇੜਾ ਮਾਰਿਆ ਸੀ।
ਇੱਥੇ ਹੀ ਵੱਜਿਆ ਸੀ।
ਆਹ ਗਾਣਾ ਬਹੁਤ ਮਸ਼ਹੂਰ ਗਾਣਾ, ਆਪਣੇ ਸਕੂਲੇ ਗਾਉਂਦੇ ਹੁੰਦੇ ਸੀ ਨਾ, ਹਨਾ?
ਹਾਂ, ਤੇ ਜਾਦੂ ਵਾਲੀ ਤਾਕਤ ਆ ਜੇ ਮੈਂ ਐ ਹੱਥ ਲਾ ਕੇ ਸਾਰੀਆਂ ਕਿਤਾਬਾਂ ਪੜ੍ਹ ਲਾਂ। ਹੁੰਦਾ ਹੁੰਦਾ ਨਾ।
ਕਮਾਲ ਕਰਦੇ ਬਾਦਸ਼ਾਹ।
ਕਿੱਥੇ ਆ? ਇਹ ਤਾਂ ਪੜ੍ਹ ਲਈ ਮੈਂ, ਇਹ ਤਾਂ ਪੜ੍ਹ ਲਈ, ਸਾਰੀ ਪੜ੍ਹ ਲਈ ਇਹ ਤੋਂ।
ਦੇ ਪੇਚਣ ਤੇ ਨਾ ਰੁਕਦੀਆਂ ਰੇਲਾਂ।
ਲਓ ਵੀ ਮਿੱਤਰੋ, ਬਹੁਤ ਹੀ ਸੋਹਣਾ ਪੁਰਾਣਾ ਗਾਣਾ, ਸੱਭਿਆਚਾਰਕ ਗਾਣਾ, ਬਹੁਤ ਹੀ ਫੇਮਸ ਆ, ਬਹੁਤ। ਹੁਣ ਆਪਾਂ ਫੜਦੇ ਆ ਝੋਲਾ ਉਹਦੇ ਕੋਲੋਂ।
ਫਰੈਂਡ ਕਰਦੇ ਆ ਮੇਲੇ ਨੂੰ ਬਾਏ ਬਾਏ, ਤੇ ਬਹੁਤ ਹੀ ਵਧੀਆ ਲੱਗਿਆ। ਤੇ ਹੁਣ ਚੱਲਦੇ, ਸਾਨੂੰ ਲੱਗੀ ਭੁੱਖ ਤੇ ਹੁਣ ਕੁਝ ਖਾਣੇ ਆ ਬਾਹਰੋਂ।
ਦਾਣੇ ਵਾਲੀ ਪੁਰਾਣੇ ਵੇਲੇ ਇਹਨਾਂ ਭੱਠੀ ਦੇ ਉੱਤੇ ਦਾਣੇ ਭੁੰਨਦੇ ਹੁੰਦੇ ਸੀਗੇ।
ਪੌਪਕੌਰਨ ਬਣਾਉਂਦੇ ਹੁੰਦੇ ਸੀ ਨਾ ਪੁਰਾਣੇ ਜ਼ਮਾਨੇ ਦੇ ਵਿੱਚ।
ਹਾਂ, ਦੇਣਗੇ ਭੁੰਨ ਕੇ।
ਜੀ ਆਂਟੀ ਹੈ ਨਹੀਂ ਜਿਹੜੇ ਬਣਾਉਂਦੇ ਹੋ ਗਏ ਮੱਕੀ ਲੈਣ, ਤੇ ਆਪਾਂ ਕਰਦੇ ਆ।
ਹੁਣ ਆਪਣਾ ਝੋਲਾ ਜਾਊਗਾ ਖਾਲੀ ਘਰੇ, ਖਾਲੀ ਝੋਲਾ ਲੈ ਕੇ ਜਾਣਾ।
ਚਲੋ ਕੋਈ ਨਹੀਂ, ਕੁਛ ਤਾਂ ਯਾਦ ਲੱਗੇ।
ਇਹ ਝੋਲਾ, ਇਹ ਝੋਲੇ 'ਚ ਕੱਪੜੇ ਪਾ ਕੇ ਮੈਂ ਗੋਬਿੰਦਗੜ੍ਹ ਜਾਊਂਗੀ, ਸੌਮਿਆ ਕਹੂਗੀ।
ਤੇ ਆਪਾਂ ਕੁਛ ਨਾ ਕੁਛ ਲੈ ਲਈ ਯਾਦਗਾਰ ਚੀਜ਼। ਤੇ ਮੇਲਾ ਸੀ ਪੰਜ ਤੋਂ ਅੱਠ ਤਰੀਕ ਦੇ ਵਿੱਚ, ਤੇ ਭੱਠ ਨੂੰ ਆਏ ਆ ਤੇ ਅੱਜ ਸਮਾਪਤੀ ਹੈ, ਲਾਸਟ ਮੇਲਾ। ਤੇ ਹੁਣ ਚੱਲਦੇ ਆਪਾਂ।
ਸੌਮਿਆ ਗੋਬਿੰਦਗੜ੍ਹ ਜਾਇਆ ਕਰੂ ਆਹ ਝੋਲਾ ਲੈ ਕੇ, ਕਹਿੰਦੇ ਮੇਰੇ ਵੀਡੀਓ। ਇੱਕ ਕੰਮ ਕਰ, ਖੁੱਲ ਲਓ ਵੀ ਮਿੱਤਰੋ, ਪੁਰਾਣਾ ਮੇਲਾ ਚੈੱਕ ਕਰੋ।
ਕਰ
ਆ ਲੰਘਿਆ ਸੀ ਪਹਿਲਾਂ ਆਪਾਂ ਗਲਤੀ ਨਾਲ।
ਲਾਈਟਾਂ ਦਾ ਫਲੈਸ਼ ਪੈ ਰਿਹਾ।
ਵੀ ਮਿੱਤਰੋ, ਚੈੱਕ ਕਰੋ ਰੈਪ। ਹੁਣ ਖਾ ਕੇ ਰੈਪ ਤੇ ਆਪਾਂ ਹੋ ਜਾਣਾ ਗਾਇਬ।
ਗੈਬ।
ਪੈਸੇ ਕਿਹਨੇ ਦੇਣੇ ਆ? ਅਭੀ ਹੁਣੀ ਬਾਹਰ ਬੈਠ ਗਏ ਤੇ ਮਿਲਦੇ ਆ ਤੁਹਾਨੂੰ ਖਾ ਕੇ। ਤੇ ਭੁੱਖ ਬਹੁਤ ਲੱਗੀ ਪਈ ਸੀਗੀ ਤੇ ਬਾਘੇ ਪੁਰਾਣੇ ਚੱਲਦੇ ਆ।
ਲੈ ਵੀ ਮਿੱਤਰੋ, ਇਹਨੂੰ ਕਹਿੰਦੇ ਆ ਦਸ ਮਿੰਟ ਦੇ ਡਰ ਨਾਲ ਢਾਈ ਸੌ ਦਾ ਫਾਇਦਾ। ਠੀਕ ਆ ਬਾਈ, ਓਕੇ।
ਵਾਓ।